ਦੋਸਤੋ, ਅੱਜ ਆਪਾਂ ਪਹੁੰਚੇ ਹਾਂ ਦਸ਼ਮੇਸ਼ ਹਾਈਬ੍ਰਿਡ ਸੀਡਸ ਜੀਵਨ ਨਗਰ ਫੈਕਟਰੀ 'ਚ, ਤੇ ਅੱਜ ਆਪਾਂ ਤੁਹਾਨੂੰ ਸਾਰਾ ਕੁਝ ਦਿਖਾਉਣਾ ਵੀ ਬੀਜ ਕਿਵੇਂ ਬਣਦਾ, ਜਿਹੜਾ ਆਪਾਂ ਜੀਰੀ ਲਾਉਣੇ ਆ, ਪਨੀਰੀ ਬੀਜਦੇ ਹਨਾ, ਵੀ ਕਿਵੇਂ ਬੀਜ ਬਣਦਾ, ਕਿਹੜੀਆਂ ਉਹਨੂੰ ਦਵਾਈਆਂ ਲੱਗਦੀਆਂ, ਕਿਉਂਕਿ ਇਹ ਚੀਜ਼ਾਂ 'ਚ ਬੜਾ ਉੱਲਾ ਰਹਿੰਦਾ ਦੋਸਤੋ। ਆਪਾਂ ਬੀਜ ਲੈਣ ਜਾਂਦੇ ਆ, ਆਪਾਂ ਨੂੰ ਕਹਿ ਦਿੰਦੇ ਵੀ ਝੰਡਾ ਰੋਗ ਤੋਂ ਦਵਾਈ ਪਾਈ ਹੋਈ ਆ, ਕਿਵੇਂ ਪਾਈ ਹੋਈ ਆ, ਕਿਹੜੀ ਪਾਈ ਹੋਈ ਆ, ਰੰਗ ਬਰੰਗੀਆਂ ਜੀਆਂ ਪਾਈਆਂ ਹੁੰਦੀਆਂ ਜਿਹੜੀਆਂ ਹਨਾ। ਤੇ ਉਹ ਅੱਜ ਤੁਹਾਡੇ ਨਾਲ ਸਾਰੀ ਜਾਣਕਾਰੀ ਸਾਂਝੀ ਕਰਾਂਗੇ। ਆਪਣੇ ਨਾਲ ਬਾਈ ਜਸਵੀਰ ਨੇ, ਬਹੁਤ ਬਹੁਤ ਸਵਾਗਤ ਹੈ ਜੀ ਤੁਹਾਡਾ ਆਪਣੇ ਚੈਨਲ ਤੇ।
ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਅਮਰ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ ਸਾਡੀ ਫੈਕਟਰੀ 'ਚ ਆਉਣ ਦਾ।
ਹਾਂਜੀ, ਤੇ ਨਹੀਂ ਜੀ, ਆਪਦੀ ਘਰ ਦੀ ਫੈਕਟਰੀ ਹੈ ਜੀ, ਵੱਡੀ ਗੱਲ ਆਪਣੇ ਕਿਸਾਨ ਭਰਾ ਦੀ ਹੈ ਜੀ, ਹਨਾ।
ਬਹੁਤ ਬਹੁਤ ਨਿੱਘਾ ਸਵਾਗਤ ਤੁਹਾਡਾ। ਠੀਕ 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 ਹੈ ਜੀ।
ਤੇ ਜੇ ਆਪਾਂ ਗੱਲ ਕਰੀਏ ਜੀ, ਆਜੋ ਆਪਾਂ ਪਹਿਲਾਂ ਅੱਗੇ ਆਪਣੀ ਫੈਕਟਰੀ ਕੰਨੀ ਵੀ ਚੱਲਦੇ ਹਾਂ, ਆਪਣੇ ਦੋਸਤਾਂ ਨੂੰ ਸਾਰਾ ਕੁਝ ਦੱਸਦੇ ਹਾਂ ਜੀ। ਇਹ ਸੀਡ ਮੰਨ ਕੇ ਚੱਲੋ ਜੀ ਕਿਵੇਂ ਫਿਰ ਪਹਿਲਾਂ ਆਪਾਂ ਸਟਾਕ ਇਕੱਠਾ ਕਰਦੇ ਹਾਂ ਜੀ ਸਾਰਾ ਫਿਰ?
ਪਹਿਲਾਂ ਫਾਰਮਰ ਨੂੰ ਪ੍ਰੋਗਰਾਮ ਦੇਈਦੇ ਆ ਜੀ, ਉਹਨਾਂ ਤੋਂ ਪ੍ਰੋਕਿਉਰਮੈਂਟ ਲਈਦੀ ਆ, ਉੱਥੇ ਵਿਜ਼ਿਟਾਂ ਕਰਦੇ ਹਾਂ ਅਸੀਂ, ਉੱਥੇ ਜਾਂਦੇ ਹਾਂ ਜੀ, ਸਾਰਾ ਕੁਛ ਛੇ ਮਹੀਨੇ ਵਿਜ਼ਿਟ ਹੁੰਦੀ ਹੈ ਜੀ।
ਅੱਛਾ ਜੀ, ਹੂੰ, ਠੀਕ ਹੈ ਜੀ। ਹੂੰ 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 ਠੀਕ ਹੈ ਜੀ।
ਉਸ ਤੋਂ ਬਾਅਦ ਫਿਰ ਮਤਲਬ ਪ੍ਰੋਸੈਸ ਹੁੰਦਾ, ਫਿਰ ਗ੍ਰੇਡਿੰਗ ਹੁੰਦੀ ਆ, ਗ੍ਰੇਡਿੰਗ ਸ਼ਾਰਟਿੰਗ ਹੁੰਦੀ ਆ।
ਹੂੰ, ਹਾਂਜੀ, ਮਤਲਬ ਇੱਕ ਆਪਾਂ ਐਗਰੀਮੈਂਟ ਕਹਿ ਸਕਦੇ ਹਾਂ, ਸਾਡੇ ਕੰਨੀ ਤਾਂ ਐਗਰੀਮੈਂਟ ਹੀ ਕਹਿ ਦਿੰਦੇ ਆ ਜੀ, ਹਨਾ, ਵੀ ਐਗਰੀਮੈਂਟ ਕਹਿ ਸਕਦੇ ਹਾਂ ਵੀ ਆਪਾਂ ਕਿਸਾਨ ਨੂੰ ਫਸਲ ਬਚਾਤੀ ਜੀ, ਫਿਰ ਉਹ ਆਪਾਂ ਹੀ ਲੈ ਲੈਂਦੇ ਆ ਬੀਜ, ਸਾਰੀ ਫਸਲ ਆਪਾਂ ਹੀ ਚੱਕ ਲੈਂਦੇ ਆ ਜੀ, ਹਨਾ।
ਹਾਂਜੀ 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 ਹਾਂ ਹਾਂਜੀ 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 ਹਾਂ ਹਾਂ
ਉਦੋਂ ਬਾਅਦ ਫਿਰ ਉਹ ਬੀਜ 'ਚ ਸ਼ੋਧ ਕੀਤੀ ਜਾਂਦੀ ਆ।
ਹਾਂਜੀ ਹਾਂਜੀ ਹਾਂ ਗ੍ਰੇਡਿੰਗ ਹੁੰਦੀ ਆ, ਮਸ਼ੀਨਾਂ ਨਾਲ ਗ੍ਰੇਡਿੰਗ ਹੁੰਦੀ ਆ।
ਹੂੰ, ਤੇ ਹਾਂਜੀ, ਮੰਨ ਕੇ ਚੱਲੋ ਹੁਣ ਮਸ਼ੀਨਾਂ ਵਾਲਾ ਕੰਮ ਤਾਂ ਆਪਣਾ ਖਤਮ ਹੋ ਗਿਆ, ਸਾਰੀ ਗ੍ਰੇਡਿੰਗ ਹੋ ਗਈ।
ਉਸ ਤੋਂ ਬਾਅਦ ਹੁਣ ਪੈਕਿੰਗ ਵੇਲੇ ਦਵਾਈ ਲੱਗ ਰਹੀ ਉਹਨੂੰ। ਉਹ ਤਾਂ ਹਾਂ ਗ੍ਰੇਡਿੰਗ ਹੋ ਗਈ ਸਾਰੀ ਜੀ।
ਹੂੰ, ਗ੍ਰੇਡਿੰਗ ਹੋ ਕੇ ਆਪਣਾ ਜਿਹੜਾ ਸਟਾਕ ਮੰਨ ਕੇ ਚੱਲੋ ਸਾਰਾ ਰੈਡੀ ਹੈ ਜੀ ਇੱਧਰ, ਜਿਹੜਾ ਮਤਲਬ ਬੈਗਾਂ 'ਚ ਪਾ ਕੇ ਆਪਣੇ ਕਿਸਾਨਾਂ ਦੇ ਖੇਤਾਂ 'ਚ ਜਾਣ ਲਈ ਤਿਆਰ ਆ।
ਹਾਂਜੀ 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 ਹਾਂ ਹਾਂ ਹਾਂਜੀ ਹਾਂਜੀ ਹਾਂਜੀ।
ਇਹ ਤਾਂ ਆ ਗਿਆ ਸਿਸਟਮ, ਹਨਾ ਜੀ। ਉਧਰ ਜੀ ਪਹਿਲਾਂ ਮੈਨੂੰ ਉਧਰ ਜ਼ਿਆਦਾ ਚੱਸ ਹੋਈ ਪਈ ਥੋੜੀ ਜਿਹੀ, ਉਹ ਦਵਾਈ ਦਿਖਾ ਕੇ ਆਪਾਂ।
ਉਹ ਦਵਾਈ ਉਹ ਦਵਾਈ ਲੱਗ ਰਹੀ ਜੀ ਮਟੀਰੀਅਲ ਨੂੰ।
ਹੂੰ, ਤੇ ਮੈਨੂੰ ਇੱਕ ਗੱਲ ਦੱਸੋ ਜੀ, ਆਪਣੇ ਇੱਧਰ ਦਵਾਈ ਲੱਗੀ ਹੋਈ ਆ ਬੀਜ ਤੇ?
ਹਾਂ ਹਾਂ ਲੱਗੀ ਹੋਈ ਜੀ।
ਤੇ ਇਹ ਤੇ ਕੋਈ ਰੰਗ ਤਾਂ ਦਿਖਦਾ ਨਹੀਂ ਹੈਗਾ ਜੀ, ਲਾਲ ਜਾਂ ਹਰਾ ਕੁਛ, ਉਹ ਦਵਾਈ ਦਾ ਤਾਂ ਰੰਗ ਹੁੰਦਾ ਜੀ।
ਇਹ ਨਾ, ਇਹ ਤਾਂ ਦਵਾਈ ਦਾ ਕਲਰ ਨਹੀਂ ਕੋਈ ਹੁੰਦਾ ਜੀ, ਇਹ ਤਾਂ ਕਲਰ ਜਿਹੜਾ ਉਹ ਅਲੱਗ ਲਗਾਇਆ ਜਾਂਦਾ ਹੈ। ਦਵਾਈ ਤਾਂ ਜਿਹੜੀ ਦਵਾਈ ਲਾ ਰਹੇ ਉਸ ਦਾ ਕੋਈ ਕਲਰ ਨਹੀਂ ਹੁੰਦਾ ਜੀ।
ਹੂੰ,
ਆਹ ਦੇਖੋ ਇਸ ਦਾ, ਇਹ ਤਾਂ ਨੈਚੁਰਲ ਕਲਰ ਹੈ ਜੀ ਇਹਦਾ, ਜੋ ਨੈਚੁਰਲ ਉਹ ਕਲਰ ਹੈ।
ਅੱਛਾ ਜੀ, ਜਿਹੜੀ ਦਵਾਈ ਲੱਗੀ ਉਹਦਾ ਕੋਈ ਕਲਰ ਨਹੀਂ। ਹੂੰ,
ਦਵਾਈ ਤਾਂ ਨਾ ਜਿਹੜੀ ਜਿਹੜੀ ਲੱਗੀ ਹੈ, ਤੁਹਾਨੂੰ ਦਵਾਈਆਂ ਦੱਸਦੇ ਆ, ਉਹਨਾਂ ਦਾ ਕੋਈ ਕਲਰ ਨਹੀਂ ਹੁੰਦਾ ਜੀ।
ਨਹੀਂ ਜੀ ਇਹ, ਹੂੰ, ਅੱਛਾ ਜੀ।
ਦਵਾਈ ਤਾਂ ਫਾਰਮਰ ਜਦੋਂ ਘਰੇ ਯੂਜ਼ ਕਰਦਾ, ਉਹਦਾ ਕਿਹੜਾ ਕਲਰ ਹੁੰਦਾ ਕੋਈ, ਉਹ ਤਾਂ ਕਲਰ ਅਲੱਗ ਸੈਗਮੈਂਟ ਹੁੰਦਾ ਹੈ।
ਹੂੰ, ਫਿਰ ਇਹਦਾ ਮਤਲਬ ਜੀ ਮੈਂ ਤਾਂ ਬਾਹਲੇ ਵੱਡੇ ਭੁਲੇਖੇ 'ਚ ਫਿਰਦਾ ਸੀ। ਹੈਂ।
ਨਹੀਂ ਨਹੀਂ, ਕਲਰ ਨੂੰ ਤੁਸੀਂ ਇਹ ਨਹੀਂ ਕਹਿ ਸਕਦੇ ਵੀ ਮਤਲਬ ਉਹ ਕਲਰ ਨੂੰ ਦਵਾਈ ਮੰਨੋ, ਉਹ ਨਹੀਂ ਗਾ।
ਹੂੰ ਹੂੰ
ਇਹ ਨੈਚੁਰਲ ਆ। ਦਵਾਈਆਂ ਜਿਹੜੀਆਂ ਲਾਈਆਂ ਤੁਹਾਨੂੰ ਜਾਣਕਾਰੀ ਦਿੰਦੇ ਆ, ਉਹਨਾਂ ਦੇ ਆਪ ਦੇ ਕਲਰ ਕੋਈ ਨਹੀਂ ਹੁੰਦੇ,
ਹੂੰ ਉਹ ਮਤਲਬ ਕੱਲਾ ਰੰਗ ਹੀ ਹੁੰਦਾ ਜੀ, ਜਿਹੜਾ ਲਾਲ ਜਿਹਾ ਲੱਗਿਆ ਹੁੰਦਾ ਜਾਂ ਹਰਾ ਜਿਹਾ ਲੱਗਿਆ ਹੁੰਦਾ।
ਉਹ ਅਲੱਗ ਕਲਰ ਕਲਰ ਹੀ ਹੁੰਦਾ ਜੀ ਅਲੱਗ।
ਹੂੰ, ਉਹ ਕੱਲਾ ਰੰਗ ਹੀ ਹੁੰਦਾ ਦੋਸਤੋ।
ਹਾਂਜੀ ਹਾਂਜੀ ਹਾਂ ਹਾਂਜੀ ਹਾਂਜੀ
ਲੈ ਦੇਖੋ ਕਿੱਡਾ ਵੱਡਾ ਭੁਲੇਖਾ ਨਿਕਲ ਗਿਆ ਹਨਾ। ਕੱਲਾ ਰੰਗ ਆਪਾਂ ਨੂੰ ਲਾ ਕੇ ਆਪਾਂ ਸਮਝ ਲੈਣੇ ਵੀ ਕਦੇ ਲਾਲ ਰੰਗ ਆ ਕੋਈ ਲਾਲ ਦਵਾਈ ਲੱਗੀ ਆ, ਹਰਾ ਰੰਗ ਆ ਹਰੀ ਦਵਾਈ ਲੱਗੀ ਜੀ, ਹਨਾ।
ਹਾਂਜੀ ਹਾਂਜੀ ਹਾਂਜੀ
ਪਰ ਰਿਐਲਿਟੀ ਦਵਾਈ ਦਵਾਈ ਲੱਗਦੀ ਕਿਹੜੀ ਆ ਉਹ ਦੇਖੀ ਆਪਾਂ। ਆ ਜਾਓ ਜੀ। ਅੱਛਾ ਜੀ, ਆਹ ਦਵਾਈਆਂ ਲੱਗੀਆਂ ਜਾਂਦੀਆਂ ਜੀ, ਹਨਾ ਅੰਕਲ?
ਹਾਂਜੀ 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 ਹਾਂਜੀ।
ਤੇ ਇਹ ਮਤਲਬ ਕਿਹੜੀਆਂ ਕਿਹੜੀਆਂ ਦਵਾਈਆਂ ਜੀ, ਕਿਵੇਂ ਕੀ ਸਿਸਟਮ ਹੁੰਦਾ ਇਹਦਾ, ਆਪਾਂ ਦੱਸੀਏ ਆਪਣੇ ਦੋਸਤਾਂ ਨੂੰ ਕਿਹੜੀਆਂ ਕਿਹੜੀਆਂ ਲੱਗ ਰਹੀਆਂ।
ਇਹ ਦਵਾਈ ਹੈ, ਇਹ ਤਾਂ ਪਰਲ ਆ ਜੀ, ਪਰਲ ਪਰਲ ਹੈ ਜੀ, ਕਾਰਬਨ ਡਾਈਜ਼ਮ।
ਹੂੰ, ਠੀਕ ਹੈ ਜੀ, ਇਹ ਅਕਸਰ ਸੁਣਦੇ ਵੀ ਆ ਜੀ ਆਪਾਂ, ਹਨਾ।
ਹਾਂਜੀ ਹਾਂਜੀ ਹਾਂ। ਇਹ ਸਾਈਟੋਜੈਮ ਹੈ ਜੀ, ਪਰਲ ਕੰਮ ਕਰਦੀ ਹੈ ਜੀ ਫੰਗੀਸਾਈਡ ਦਾ, ਜਿਹੜਾ ਝੰਡਾ ਰੋਗ ਆਉਂਦਾ ਜੀ ਬਾਸਮਤੀ ਦੇ ਵਿੱਚ।
ਠੀਕ ਹੈ ਜੀ। ਹੂੰ, ਠੀਕ ਹੈ ਜੀ।
ਇੱਕ ਆ ਸਟੈਪਟੋਸਾਈਕਲਿਨ ਹੈ ਜੀ, ਇਹ ਇਹ ਵੀ ਝੰਡੇ ਰੋਗ ਵਾਸਤੇ ਹੈ ਜੀ।
ਹੂੰ, ਠੀਕ ਹੈ ਜੀ। ਇਹ ਪੂੜੀ ਜੀ ਜੀ।
ਠੀਕ ਹੈ ਜੀ। ਹਾਂਜੀ ਹਾਂਜੀ ਹਾਂ।
ਹੂੰ। ਤੇ ਆਹ ਵੱਡਾ ਡੱਬਾ ਜੀ।
ਇਹ ਦੂਸਰਾ ਇਨਸੈਕਟੀਸਾਈਡ ਹੈ ਜੀ।
ਹੂੰ।
ਇਹ ਜਿਵੇਂ ਦੀਮਕ ਵਾਸਤੇ, ਸਿਉਂਕ ਵਾਸਤੇ, ਉਹਦੇ ਵਾਸਤੇ ਕੰਮ ਕਰਦਾ।
ਸਿਉਂਖ ਲੱਗ ਜਾਂਦੀ ਹੈ ਜੜ 'ਚ, ਜਿਵੇਂ ਜੜ ਗਲਣ ਲੱਗ ਜਾਂਦੀ ਹੈ ਜੀ ਕਈ ਵਾਰੀ, ਆਪਾਂ ਕਹਿੰਦੇ ਕੀੜੀ ਪੈ ਗਈ ਜੀ, ਹਨਾ।
ਹਾਂਜੀ ਹਾਂਜੀ, ਉਹਦੇ ਵਾਸਤੇ ਕੰਮ ਕਰਦਾ ਸ਼ੁਰੂਆਤੀ। ਹਾਂ ਹਾਂਜੀ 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 ਹਾਂਜੀ। ਇਹ ਗਰੋਥ ਵਾਸਤੇ ਸਾਈਟੋਜੈਮ ਯੂ ਐਸ ਏ ਦੀ ਦਵਾਈ ਆ, ਇਸ ਗਰੋਥ ਵਾਸਤੇ ਹੈ ਜੀ।
ਹੂੰ। ਅੱਛਾ ਜੀ। ਹੂੰ। ਇਹ ਮਤਲਬ ਗਰੋਥ ਵਧੀਆ ਹੋਊਗੀ ਬੀਜ ਦੀ, ਪੌਦਾ ਵਧੀਆ ਬਣੂਗਾ।
ਇਹ ਚਾਰ, ਹਾਂ, ਵਧੀਆ ਗਰੋਥ ਹੋਏਗੀ। ਸਟਾਰਟਿੰਗ ਜਿਹੜੀ ਗਰੋਥ ਲੈਂਦਾ, ਆਪਾਂ ਪਨੀਰੀ ਬੀਜਦੇ ਹਾਂ, ਪੌਦ ਬੀਜਦੇ ਹਾਂ, ਸਟਾਰਟਿੰਗ 'ਚ ਪੀਲਾਪਨ ਨਹੀਂ ਆਏਗਾ।
ਹੂੰ। ਠੀਕ ਹੈ ਜੀ।
ਇਹ ਪੀਲੇਪਨ ਵਾਸਤੇ, ਪੀਲਾਪਨ ਨਹੀਂ, ਹਾਂ
ਪੀਲੇਪਣ 'ਚ ਜਿਵੇਂ ਕਈ ਵਾਰੀ ਆਪਣੀ ਪਨੀਰੀ ਵੀ ਪੀਲੀ ਜੀ ਹੋ ਜਾਂਦੀ ਆ, ਹਨਾ।
ਹਾਂ ਹਾਂ, ਉਹ ਉਹ ਚੀਜ਼ ਨਹੀਂ ਹੋਏਗੀ ਇਹਦੇ ਨਾਲ ਜੀ।
ਹੂੰ। ਇਹ ਮਤਲਬ ਦੋਸਤੋ ਇੱਕ ਗੱਲ ਆ ਵੀ ਆਪਾਂ ਨੂੰ ਹੋਰ ਤਾਂ ਉਹਦਾ ਪਤਾ ਨਹੀਂ, ਪਰ ਇਹ ਕਿਸਾਨ ਭਰਾ ਆਪਣੀ ਸਾਰੀ ਮਜਬੂਰੀ ਸਮਝਦੇ ਨੇ ਅੰਕਲ, ਹਨਾ। ਇਸੇ ਕਰਕੇ ਮੈਂ ਇਸ ਫੈਕਟਰੀ ਤੇ ਆਇਆ। ਤੇ ਦੂਜੀ ਗੱਲ, ਇਹ ਹਰਿਆਣੇ ਦੀ ਸਾਰਿਆਂ ਨਾਲੋਂ ਵੱਡੀ ਫਰਮ ਆ ਬੀਜਾਂ ਦੀ, ਮਤਲਬ ਹਰਿਆਣੇ 'ਚ, ਯੂਪੀ 'ਚ, ਪੰਜਾਬ 'ਚ ਸਾਰੇ ਕਿਤੇ ਜਿਹੜਾ ਬੀਜ ਸਪਲਾਈ ਹੁੰਦਾ। ਇੱਕ ਇੰਨੀ ਕੁ ਗੱਲ ਆ ਵੀ ਦੋਸਤੋ ਸਾਰਾ ਕੁਝ ਸਾਹਮਣੇ ਸਾਹਮਣੇ ਆ, ਹਨਾ, ਬਿਲਕੁਲ ਕੋਈ ਵੀ ਓਹਲਾ ਨਹੀਂ। ਨਹੀਂ ਤਾਂ ਕੋਈ ਵੀ ਫੈਕਟਰੀ ਵਾਲਾ ਜੀ ਇਹ ਚੀਜ਼ਾਂ ਸਾਹਮਣੇ ਨਹੀਂ ਆਉਣ ਦਿੰਦਾ। ਦਵਾਈ ਦਾ ਡੱਬਾ ਵੀ ਪਿਆ ਹੋਊਗਾ, ਕਹੂਗਾ ਇਹਨੂੰ ਪਾਸੇ ਕਰ ਦਿਓ, ਹਨਾ।
ਹਲਕਾ ਜਿਹਾ ਦਵਾਈ ਜਿਵੇਂ ਉਹਦਾ ਸੀਡ ਦਾ ਕਲਰ ਪਹਿਲਾਂ ਹਲਕਾ ਜਿਹਾ ਚੇਂਜਿੰਗ ਆਏਗੀ ਉਹਦਾ ਤਾਂ ਇਹਦਾ, ਜਿਵੇਂ ਆਹ ਦੇਖੋ, ਹਾਂ, ਇਹ ਨੈਚੁਰਲ ਆ ਜਿਵੇਂ ਬਿਲਕੁਲ, ਉਹ ਹਲਕਾ ਜਿਹਾ ਇਹਦਾ ਕਲਰ ਦਾ ਚੇਂਜ ਆਏਗਾ ਜੀ।
ਹੂੰ। ਹਾਂਜੀ, ਇਹ ਵੀ ਆਪਾਂ ਦਿਖਾ ਦਿੰਨੇ ਆ ਜੀ। ਆਹ ਦੇਖੋ ਦੋਸਤੋ ਵੀ ਹਲਕੀ ਜੀ ਪੋਲਿਸ਼ਿੰਗ ਜੀ ਆ ਜਾਂਦੀ ਹੈ ਇਹਦੇ ਤੇ, ਹਨਾ। ਹਾਂ ਹਾਂਜੀ, ਆਹ ਦੇਖੋ ਦੋਸਤੋ ਵੀ ਹਲਕੀ ਜੀ ਪੋਲਿਸ਼ਿੰਗ ਜੀ ਤਾਂ ਜ਼ਰੂਰ ਆਉਂਦੀ ਆ।
ਆਹ ਦੇਖੋ, ਹਾਂ, ਹਲਕਾ ਹਲਕਾ ਜਿਹਾ ਫਰਕ ਆਏਗਾ ਜੀ, ਜ਼ਿਆਦਾ ਫਰਕ ਨਹੀਂ ਆਏਗਾ।
ਹੂੰ। ਜ਼ਿਆਦਾ ਫਰਕ ਨਹੀਂ।
ਜਿਹਨੂੰ ਆਪਾਂ ਹਰਾ ਲਾਲ ਕਰਾਂਗੇ ਉਹ ਦਵਾਈ ਨਹੀਂ।
ਹੂੰ। ਉਹ ਦਵਾਈ ਨਹੀਂ, ਉਹਦਾ ਪਤਾ ਲੱਗਦਾ ਜੀ।
ਹਾਂਜੀ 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 ਹਾਂ।
ਤੇ ਇਹ ਤਾਂ ਫਿਰ ਜੀ ਮੰਨ ਕੇ ਚਲੋ ਜਿਹੜੀਆਂ ਆਪਾਂ ਆਹ ਇੰਨੀਆਂ ਦਵਾਈਆਂ ਪਾਤੀਆਂ ਅੰਕਲ, ਤੇ ਇਹ ਤਾਂ ਫਿਰ ਆਪਣੀਆਂ ਢੋਲੀਆਂ ਵੀ ਮੋਢਿਆਂ ਤੇ ਘੱਟ ਚੱਕਣੀਆਂ ਪੈਣਗੀਆਂ ਜੀ, ਹਨਾ।
ਇਹ ਵੀਰ ਜੀ ਇਸ ਤਰ੍ਹਾਂ ਹੈ ਵੀ ਇਹ ਪਹਿਲਾ ਸਟਾਰਟਿੰਗ ਜਿਹੜਾ ਪੌਦਾ ਨਾ ਉਹਦੇ ਵਾਸਤੇ ਆ।
ਹੂੰ। ਹੂੰ।
ਪਹਿਲੇ ਤੀਹ ਪੈਂਤੀ ਦਿਨ ਬਾਸਮਤੀ 'ਚ ਰੋਗ ਆਉਂਦੇ ਜਿਹੜੇ, ਉਹਨਾਂ ਦੇ ਕਵਰ ਵਾਸਤੇ ਆ।
ਹੂੰ।
ਮਤਲਬ ਤੁਹਾਨੂੰ ਜਦੋਂ ਆਪਾਂ ਅੱਗੇ ਜਾ ਕੇ ਟਰਾਂਸਪਲਾਂਟ ਕਰਦੇ ਆ, ਉੱਥੇ ਜਾ ਕੇ ਆਪਾਂ ਲਾਉਂਦੇ ਹਾਂ, ਸੋਇੰਗ ਕਰਦੇ ਹਾਂ, ਜਿਵੇਂ ਵੀ ਪੌਦ ਤਿਆਰ ਹੋ ਗਈ, ਪੌਦ ਨੂੰ ਪੈਂਤੀ ਚਾਲੀ ਦਿਨ ਤੋਂ ਬਾਅਦ ਅੱਗੇ ਜਾ ਕੇ ਆ, ਉਦੋਂ ਤੱਕ ਆਪਾਂ ਦਾ ਵਧੀਆ ਰਿਕਵਰੀ ਲੈ ਗਈ ਹੈ।
ਹੂੰ। ਹਾਂਜੀ, ਪੌਂਦ ਪੌਂਦ ਤਿਆਰ। ਹੂੰ। ਠੀਕ ਹੈ ਜੀ। ਇਹਦਾ ਮਤਲਬ ਹਾਂਜੀ।
ਝੰਡਾ ਰੋਗ ਇਹ 'ਚ ਘੱਟ ਆਏਗਾ ਇਹਦੇ 'ਚ, ਤੇ ਹੈਲਥੀ ਪੌਦ ਤਿਆਰ ਹੋਏਗੀ, ਮੱਚੇਗੀ ਨਹੀਂ।
ਹੂੰ। ਮੱਚੇਗੀ ਨਹੀਂ, ਜਿਵੇਂ ਪੀਲੀ ਜੀ ਹੋ ਜਾਂਦੀ ਹੈ ਜਾਂ ਦੌਗੀਆਂ ਜੀਆਂ ਪੈ ਜਾਂਦੀਆਂ ਜੀ, ਉਹ ਨਹੀਂ ਕੰਮ ਹੁੰਦਾ।
ਜਿਵੇਂ ਸਾੜ ਬਣਦੀ ਆ, ਪੀਲੀ ਹੋ ਜਾਂਦੀ ਆ, ਦੋਗੀਆਂ ਪੈਂਦੀਆਂ, ਉਹ ਨਹੀਂ ਪੈਣਗੀਆਂ। ਇਹ ਸਾਰੀ ਚੀਜ਼ ਇਹ ਫਸਟ ਏਡ ਦਵਾਈਆਂ ਇਹ ਕਵਰ ਕਰਦੀਆਂ ਜੀ।
ਠੀਕ ਹੈ ਜੀ। ਇਹ ਮਤਲਬ ਇੰਨੀਆਂ ਚਾਰ ਪੰਜ ਪ੍ਰਕਾਰ ਦੀਆਂ ਦਵਾਈਆਂ ਹੋ ਗਈਆਂ ਅੰਕਲ ਜੀ ਨਾ।
ਹਾਂਜੀ ਹਾਂਜੀ ਹਾਂ ਹਾਂ ਹਾਂ
ਤੇ ਇਹ ਸਾਰੀਆਂ ਮਤਲਬ ਆਪਣੇ ਪੌਦ ਲੱਗਣ ਤੋਂ ਬਾਅਦ ਵੀ ਜਦੋਂ ਆਪਾਂ ਬਣ ਚ ਲਾਤੀ ਮੰਨ ਲਓ ਜੀਰੀ ਸਾਰੀ, ਹੈ ਨਾ।
ਹਾਂਜੀ ਹਾਂਜੀ ਹਾਂ। ਇਹਨੂੰ ਕੋਈ ਦਵਾਈ ਲਾਉਣ ਦੀ ਲੋੜ ਨਹੀਂ ਇਸ ਟਾਈਮ, ਇੱਦਾਂ ਹੀ ਇਹਨੂੰ ਜ਼ਿਮੀਂਦਾਰ ਕਿਸਾਨ ਬੀਜ ਸਕਦਾ ਜੀ।
ਹੂੰ।
ਮਤਲਬ ਉਹਨੂੰ ਘਰੇ ਕੋਈ ਟਰੀਟਮੈਂਟ ਕਰਨ ਦੀ ਲੋੜ ਨਹੀਂ ਉਹਨੂੰ।
ਠੀਕ ਹੈ ਜੀ। ਇਹਨੂੰ ਹੂੰ ਮਤਲਬ ਘਰੇ ਕੋਈ ਦਵਾਈ ਲਾਉਣ ਦੀ ਲੋੜ ਨਹੀਂ।
ਇਹ ਪ੍ਰੋਸੈਸ, ਹਾਂਜੀ, ਇਹ ਰਿਲਾਇੰਸ ਦੀ ਯਾਨੀ ਮਸ਼ੀਨ ਆ, ਇਹਦੇ ਨਾਲ ਕੋਟਿੰਗ ਹੁੰਦੀ ਆ ਸਾਰੀ, ਇਹਦੇ ਉੱਤੇ ਚੜ੍ਹਦਾ ਜੀ।
ਠੀਕ ਹੈ ਜੀ। ਹੂੰ। ਮਤਲਬ ਆ ਹੁਣ ਇਹਦੇ 'ਚ ਆਪਾਂ ਘੋਲ ਲਈ ਜੀ, ਫਿਰ ਇਹਦੇ ਵਿੱਚ ਦਵਾਈ ਪੈ ਜੂਗੀ।
ਹਾਂਜੀ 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 ਹਾਂ, ਇਹਦੇ 'ਚ ਢੋਲ 'ਚ ਦਵਾਈ ਪੈ ਜਾਏਗੀ ਜੀ।
ਆ ਇਹਦੇ 'ਚ ਆਹ ਢੋਲ 'ਚ ਦਵਾਈ ਪੈ ਜੂਗੀ, ਤੇ ਇਹ ਢੋਲ 'ਚ ਦਵਾਈ ਪਾ ਕੇ ਇਹਦੇ 'ਚ ਆਪਣਾ ਜੀਰੀ ਪੈ ਜੂਗੀ।
ਹਾਂਜੀ ਹਾਂਜੀ, ਇਹ ਹਾਂ, ਇਹ ਆਪਣੇ ਆਪ ਲਏਗਾ ਜੀ।
ਠੀਕ ਹੈ ਜੀ। ਉਦੋਂ ਬਾਅਦ ਇਹ ਆਪਣੇ ਆਪ ਘੋਲ ਕੇ ਇੱਥੋਂ ਦੀ ਕੱਢੀ ਜਾਂਦੀ ਆ।
ਹਾਂਜੀ ਹਾਂਜੀ ਹਾਂ ਹਾਂ ਹਾਂਜੀ ਹਾਂਜੀ
ਹੂੰ। ਠੀਕ ਹੈ ਜੀ। ਇਹ ਹੋ ਗਈ ਆਪਣੀ ਮਸ਼ੀਨ ਦਵਾਈ ਲਾਉਣ ਵਾਲੀ।
ਹਾਂਜੀ ਹਾਂਜੀ ਹਾਂ।
ਹੂੰ। ਇੱਕ ਤਾਂ ਆਪਾਂ ਹੁਣ ਹੱਥੀਂ ਵੀ ਕਈ ਵਾਰੀ ਜਿਵੇਂ ਪਿੰਡ ਕੀ ਆ ਜੀ ਲੈ ਜਾਂਦੇ ਪੁੜੀਆਂ, ਹੱਥੀਂ ਲਾ ਦਿੰਦੇ।
ਨਹੀਂ, ਉਹ ਤਾਂ ਫਿਰ ਐਂ ਲੱਗਦੀ ਨਹੀਂ, ਉਹ ਪ੍ਰੋਸੈਸ ਬਣਦਾ ਨਹੀਂ ਪੂਰਾ, ਤੁਹਾਨੂੰ ਪਤਾ ਹੀ ਹੈ ਜੀ।
ਹੂੰ। ਹੂੰ। ਕਿੱਥੇ ਜੀ, ਇਹ ਤੇ ਕੱਲੇ ਕੱਲੇ ਦਾਣੇ ਤੇ ਪੂਰੀ ਕੋਟਿੰਗ ਹੋਣੀ।
ਹਾਂ, ਇਹ ਤੇ ਸਾਰੀ ਕੋਟਿੰਗ ਕਰ ਦੇਣੀ ਇਹਨੇ।
ਹੂੰ।
ਹੂੰ।
ਇਹ ਇਹ ਚੀਜ਼ਾਂ ਦੀ ਆਪਣੇ ਮਤਲਬ ਕਿਸਾਨਾਂ 'ਚ ਅੰਕਲ ਜੀ ਬੜੀ ਘਾਟ ਆ ਹਨਾ, ਇਹ ਅਵੇਅਰਨੈਸ ਨਹੀਂ ਹੈਗੀ। ਤੇ ਹੂੰ, ਹਾਂਜੀ ਹਾਂਜੀ।
ਸੀਡ ਕੋਈ ਵੀ ਆ, ਟਰੀਟਮੈਂਟ ਕਰਕੇ ਬੀਜਣਾ ਚਾਹੀਦਾ ਆਪਾਂ ਨੂੰ। ਉਹਦੇ ਨਾਲ ਮਤਲਬ ਹੈਲਥੀ ਪੌਦ ਤਿਆਰ ਹੋਏਗੀ, ਅੱਗੇ ਝਾੜ ਈਲਡ 'ਚ ਫਰਕ ਪੈਂਦਾ ਹੈ।
ਹੂੰ,
ਹੁਣ ਪੌਦੇ ਹੀ ਮੱਚ ਗਏ, ਉਸ ਤੋਂ ਬਾਅਦ ਫਿਰ ਈਲਡ ਤੇ ਆਪਣੇ ਆਪ ਫਰਕ ਪਏਗਾ, ਘੱਟ ਆਏਗੀ ਈਲਡ।
ਹਾਂਜੀ। ਹੂੰ, ਮਤਲਬ ਇਹ ਇਹ ਚੀਜ਼ਾਂ ਕਰਕੇ ਬਹੁਤ ਕਿਸਾਨ ਭਰਾ ਜਿਹੜੇ ਮਤਲਬ ਝਾੜ ਵੀ ਝਾੜ ਤੇ ਵੀ ਇੰਪੈਕਟ ਪੈਂਦਾ ਜੀ ਇਹ ਚੀਜ਼ ਦਾ ਹਨਾ, ਸਾਰਾ ਉਹ ਚੀਜ਼ਾਂ ਦਾ ਮਤਲਬ ਬੈਨੀਫਿਟ ਮਿਲ ਜਾਂਦਾ ਆਪਾਂ ਨੂੰ।
ਹਾਂ, ਫਰਕ ਪੈਂਦਾ ਜੀ ਮਤਲਬ, ਹਾਂਜੀ। ਹੈਲਥੀ ਸੀਡ ਹੋਏਗਾ, ਅੱਗੇ ਜ਼ਿਆਦਾ ਈਲਡ ਆਏਗੀ, ਮਤਲਬ ਸ਼ਾਈਨਿੰਗ ਆਏਗੀ ਉਹਦੇ ਵਿੱਚ, ਸਾਰੀ ਚੀਜ਼ ਦੇ ਵਿੱਚ ਉਹ ਵਧੀਆ ਆਏਗੀ ਤਾਂ ਉਹਨੂੰ ਮਾਰਕੀਟ ਰੇਟ ਵੀ ਵੱਧ ਮਿਲੇਗਾ, ਵੱਧ ਮਿਲੇਗਾ ਜੀ।
ਹੂੰ ਹੂੰ, ਹਾਂਜੀ ਹਾਂਜੀ। ਮਾਰਕੀਟ 'ਚ ਰੇਟ ਵੀ ਵੱਧ ਮਿਲੂਗਾ। ਤੇ ਮੈਨੂੰ ਇੱਕ ਅੰਕਲ ਇਹ ਵੀ ਦੱਸੋ ਵੀ ਮਾਰਕੀਟ ਨਾਲੋਂ ਫਿਰ ਆਪਣੇ ਇਹਦਾ ਬੀਜ ਦਾ ਕੋਈ ਪ੍ਰਾਈਸ ਡਿਫਰੈਂਸ ਰਹਿੰਦਾ ਕਿ ਸੇਮ ਹੀ ਹੈ ਜੀ?
ਮਤਲਬ ਬਹੁਤ ਜ਼ਿਆਦਾ ਨਹੀਂ, ਜੈਨੂਅਨ ਰੇਟਾਂ 'ਤੇ ਹੈ ਜੀ, ਲਗਭਗ ਬਾਜ਼ਾਰ ਵਾਲੇ ਰੇਟਾਂ 'ਤੇ ਹੈ ਜੀ।
ਹੂੰ, ਠੀਕ ਹੈ ਜੀ। ਹੂੰ ਹੂੰ
ਉਹ ਤਾਂ ਜਿੱਥੇ ਸਾਡੇ ਡੀਲਰ ਆ ਉੱਥੇ ਉੱਥੇ ਜਾਣਗੇ ਕਿਸਾਨ ਭਰਾ, ਕੋਈ ਡਾਇਰੈਕਟ ਸਾਡੇ ਤੋਂ ਵੀ ਲੈ ਸਕਦੇ ਆ।
ਹੂੰ, ਠੀਕ ਹੈ ਜੀ।
ਬਾਕੀ ਜਿੱਥੇ ਤੇ ਸਾਡੇ ਡੀਲਰ ਅਪੁਆਇੰਟਮੈਂਟ ਆ, ਉੱਥੋਂ ਜਾ ਕੇ ਲੈਣਗੇ, ਸਾਡੇ ਨਾਂ 'ਤੇ ਸੀਡ ਮਿਲੇਗਾ।
ਹੂੰ ਹੂੰ। ਆਜੋ ਜੀ, ਆਪਾਂ ਬੀਜ ਬੀਜਾਂ ਕੰਨੀ ਵੀ ਚੱਲਦੇ ਹਾਂ, ਜਿਹੜੇ ਆਪਣੇ ਦੋਸਤਾਂ ਨੂੰ ਆਪਾਂ ਪਤਾ ਕੀ ਹੈ ਜੀ, ਇੱਕ ਬੈਗਾਂ ਦੀ ਨਿਸ਼ਾਨੀ ਹੋ ਜਾਂਦੀ ਆ ਤੇ ਇੱਕ ਵੀਡੀਓ 'ਚੋਂ ਵੀ ਸਕਰੀਨਸ਼ਾਟ ਮਾਰ ਕੇ ਕਿਸੇ ਡੀਲਰ ਕੋਲੇ ਜਾ ਕੇ, ਕਿਸੇ ਦੁਕਾਨ ਤੇ ਜਾ ਕੇ ਵੀ ਜਿਹੜਾ ਕਿਸਾਨਾਂ ਨੂੰ ਆਪਣੇ ਭਰਾਵਾਂ ਨੂੰ ਪੁੱਛਣਾ ਵੀ ਸੌਖਾ ਹੋ ਜਾਂਦਾ ਜੀ ਬੀਜ ਦਾ ਹਨਾ।
ਹਾਂਜੀ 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 ਹਾਂ ਹਾਂਜੀ ਹਾਂਜੀ ਹਾਂ ਹਾਂ।
ਆਜੋ ਜੀ, ਹੁਣ ਨਾ ਮਾੜਾ ਜਿਹਾ ਆਪਣੇ ਦੋਸਤਾਂ ਨੂੰ ਵੈਰਾਈਟੀਆਂ ਬਾਰੇ ਵੀ ਦੱਸ ਦਈਏ ਵੀ ਆਪਣੇ ਕੋਲੇ ਕਿਹੜੀਆਂ ਕਿਹੜੀਆਂ ਵੈਰਾਈਟੀਆਂ ਅਵੇਲੇਬਲ ਆ, ਕਿਹੜੀਆਂ ਮਤਲਬ ਜਿਹੜੀਆਂ ਆਪਣਾ ਟਰੀਟਮੈਂਟ ਵਾਲੀਆਂ ਤੇ ਕਿਹੜੀਆਂ ਬਿਨਾਂ ਟਰੀਟਮੈਂਟ ਵਾਲੀਆਂ ਜੀ।
ਇਹ ਆ ਜੀ ਚੌਦਾਂ ਸੌ ਇੱਕ, ਜਿੱਤੇ ਫਾਰਮਰ ਕਾਫੀ ਜਾ ਰਿਹਾ ਅੱਜ ਕੱਲ੍ਹ, ਕਿਉਂਕਿ ਵੈਰਾਈਟੀ ਵੱਧ ਝਾੜ ਦਿੰਦੀ ਆ ਅਤੇ ਬਾਜ਼ਾਰ 'ਚ ਮਹਿੰਗੇ ਰੇਟ 'ਤੇ ਵਿਕਦੀ ਆ, ਜਿਹਦਾ ਕਰਕੇ ਫਾਰਮਰ ਕਨਵਰਟ ਹੋ ਰਿਹਾ ਬਾਸਮਤੀ ਵੱਲ।
ਠੀਕ ਹੈ ਜੀ। ਹੂੰ, ਹਾਂਜੀ। ਹੂੰ ਹੂੰ, ਮਤਲਬ ਹਾਂਜੀ, ਝਾੜ ਵੀ ਵਧੀਆ ਜੀ ਇਹਦਾ ਮੁੱਛਲ ਦਾ, ਤੇ ਰੇਟ ਵੀ ਜ਼ਿਆਦਾ ਮਿਲ ਜਾਣਾ।
ਮੁੱਛਲ ਮੁੱਛਲ ਵੀ ਕਹਿੰਦੇ ਇਹਨੂੰ। ਝਾੜ ਵੀ ਵਧੀਆ ਜੀ, ਹਾਂਜੀ। ਇਹ ਅਠਾਈ ਤੋਂ ਅਠਾਈ ਤੋਂ ਤੀਹ ਕੁਇੰਟਲ ਝਾੜ ਹੈ ਜੀ।
ਹੂੰ, ਠੀਕ ਹੈ ਜੀ।
ਚੰਗੀ ਸਾਂਭ ਹੋਵੇ ਬੱਤੀ ਕੁਇੰਟਲ ਤੱਕ ਵੀ ਆ ਜਾਂਦੀ ਹੈ ਜੀ।
ਹੂੰ, ਫਿਰ ਤਾਂ ਕਾਫੀ ਨਿਕਲਦਾ ਜੀ ਝਾੜ।
ਪਰ ਹਾਂ ਹਾਂ ਇਹਦੇ 'ਚ ਮਤਲਬ ਆਹ ਤਾਂ ਤੁਹਾਡਾ ਏਰੀਆ ਗਿਆਰਾਂ ਇੱਕੀ ਲਾ ਹੀ ਰਿਹਾ ਜੀ, ਗਿਆਰਾਂ ਇੱਕੀ ਜ਼ਿਆਦਾ ਬੀਜਦਾ ਜੀ ਤੁਹਾਡਾ।
ਹੂੰ, ਸਾਡਾ ਏਰੀਆ ਆਹ ਜ਼ਿਆਦਾ ਬੀਜਦਾ ਜੀ ਗਿਆਰਾਂ ਇੱਕੀ, ਮਤਲਬ ਸਾਡੇ ਗਿਆਰਾਂ ਇੱਕੀ ਗਿਆਰਾਂ ਇੱਕੀ ਹੁੰਦੀ ਹੈ ਜੀ ਸਾਡੇ ਪਿੰਡਾਂ 'ਚ ਹਨਾ।
ਹਾਂਜੀ ਹਾਂਜੀ ਹਾਂ, ਗਿਆਰਾਂ ਇੱਕੀ ਦਾ ਜਿਹੜਾ ਆਇਆ ਮਤਲਬ ਦੂਜਾ ਬਦਲਾਵ, ਉਹ ਸਤਾਰਾਂ ਅਠਾਰਾਂ ਆਇਆ।
ਤੇ ਹੂੰ, ਠੀਕ ਹੈ ਜੀ। ਇਹ ਗਿਆਰਾਂ ਇੱਕੀ ਦੀ ਮੰਨ ਕੇ ਚੱਲੋ ਹੂੰ ਸ਼ੋਧ ਕੀਤੀ ਹੋਈ ਆ ਗਈ।
ਹਾਂ, ਸੋਧ ਕੀਤੀ ਹੋਈ ਆ। ਇਸ ਤੋਂ ਬਾਅਦ ਅਠਾਰਾਂ ਪਚਾਸੀ ਆਈ।
ਹੂੰ, ਠੀਕ ਹੈ ਜੀ।
ਇਹ ਸਾਰੀਆਂ ਟਰੀਟਮੈਂਟ ਦੇ ਵਿੱਚ ਆ। ਇਹ ਮਤਲਬ ਮੈਕ ਟੈਕਨੋਲੋਜੀ ਯੂ ਐਸ ਏ ਸਾਈਟੋਜੈਮ ਨਾਲ ਟਰੀਟਮੈਂਟ ਹੈ ਜੀ।
ਹੂੰ, ਠੀਕ ਹੈ ਜੀ। ਇਹ ਜਿਹੜੀ ਆਪਣੀ ਉਹ ਮਤਲਬ ਬੂਝੇ ਦੀ ਗਰੋਥ ਲਈ ਆ।
ਠੀਕ ਹੈ ਜੀ। ਹਾਂ, ਗਰੋਥ ਲਈ ਹੈ ਜੀ ਮਤਲਬ ਇਹ।
ਹਾਂ, ਇਹ ਇਹ ਜਿਹੜੀ ਦਵਾਈ ਪਾਈ ਹੋਈ ਆ।
ਔਰ ਇਹ ਸੋਲਾਂ ਬਾਨਵੇਂ ਸਤਾਰਾਂ ਸੰਤਾਲੀ ਆਈ ਹੈ। ਇਹਨੂੰ ਝੰਡਾ ਰੋਗ ਵੈਸੇ ਘੱਟ ਆਉਂਦਾ ਹੈ, ਯੂਨੀਵਰਸਿਟੀ ਨੇ ਰਿਕਮੈਂਡੇਸ਼ਨ ਹੈ ਵੀ ਝੰਡਾ ਰੋਗ ਇਹ 'ਚ ਘੱਟ ਆਏਗਾ।
ਠੀਕ ਹੈ ਜੀ। ਇਹ 'ਚ ਝੰਡਾ ਰੋਗ ਵੈਸੇ ਨਹੀਂ ਆਉਂਦਾ, ਬਾਕੀ ਆਪਾਂ ਦਵਾਈ ਪਾਤੀ ਹੈ ਜੀ।
ਚੰਗਾ, ਹਾਂ, ਵੈਸੇ ਨਹੀਂ ਆਉਂਦਾ, ਘੱਟ ਆਉਂਦਾ ਹੈ। ਦਵਾਈ ਫਿਰ ਆਪਾਂ ਲਾਈ ਹੋਈ ਆ।
ਹੂੰ
ਇਹਦੇ ਵਿੱਚ ਵੀ ਯੂਨੀਵਰਸਿਟੀ ਵੱਲੋਂ ਅਠਾਰਾਂ ਪਚਾਸੀ ਝੰਡਾ ਰੋਗ ਘੱਟ ਆਉਂਦਾ। ਯੂਨੀਵਰਸਿਟੀ ਨੇ ਪਿਛਲੇ ਸਾਲ ਵੈਰਾਈਟੀਆਂ ਕੱਢੀਆਂ ਹੈ, ਇਹਨਾਂ 'ਚ ਝੰਡਾ ਰੋਗ ਘੱਟ ਆਉਂਦਾ ਜੀ।
ਹੂੰ, ਠੀਕ ਹੈ ਜੀ। ਇਹਨਾਂ 'ਚ ਝੰਡਾ ਰੋਗ ਆ ਜਿਹੜਾ ਘੱਟ ਆਉਂਦਾ।
ਹਾਂ, ਘੱਟ ਆਉਂਦਾ ਜੀ।
ਤੇ ਆਹ ਪੰਦਰਾਂ ਸੌ ਨੌ ਆ ਗਈ ਜੀ।
ਅਤੇ ਪੰਦਰਾਂ ਸੌ ਨੌ ਆ ਗਈ ਹੈ, ਸ਼ੋਰਟ ਟਾਈਮ ਵਾਲੀਆਂ ਆ ਗਈਆਂ ਸੋਲਾਂ ਬਾਨਵੇਂ ਪੰਦਰਾਂ ਸੌ ਨੌ।
ਹੂੰ, ਠੀਕ ਹੈ। ਜਿਹੜੇ ਭਰਾਵਾਂ ਨੇ ਕੋਈ ਮੂੰਗੀ ਜਾਂ ਮੱਕੀ ਲਾਈ ਹੋਈ ਆ।
ਹਾਂ, ਉਹ ਉਹ ਇਹਨਾਂ ਵੈਰਾਈਟੀਆਂ ਦੇ ਜਾਣਗੇ ਅਠਾਰਾਂ ਸੰਤਾਲੀ, ਸੋਲਾਂ ਬਾਨਵੇਂ, ਪੰਦਰਾਂ ਸੌ ਨੌ 'ਤੇ।
ਹੂੰ, ਹਾਂਜੀ। ਜਿਹੜੇ ਨਵੇਂ ਕਿਸਾਨ ਕਨਵਰਟ ਹੋਏ ਆ ਜੀ ਨਰਮੇ ਤੋਂ, ਕਿਉਂਕਿ ਨਰਮੇ ਨੇ ਧੋਖਾ ਦਿੱਤਾ ਜੀ ਦੋ ਸਾਲ, ਤੇ ਉਹ ਜਿਹੜੇ ਝੋਨੇ 'ਚ ਕਨਵਰਟ ਹੋਏ ਆ ਸੋਲਰ ਵਾਲੀਆਂ ਮੋਟਰਾਂ ਲਵਾ ਕੇ, ਸਾਡੇ ਕੰਨੀ ਬੜੇ ਕਿਸਾਨ ਆ ਜਿਹੜੇ ਕਨਵਰਟ ਹੋਏ ਆ ਜੀ, ਤਾਂ ਉਹਨਾਂ ਲਈ ਕਿਹੜੀ ਬੈਸਟ ਰਹੂਗੀ ਜੀ?
ਹਾਂਜੀ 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 ਹਾਂਜੀ। ਉਹਨਾਂ ਲਈ ਤਾਂ ਘੱਟ ਟਾਈਮ ਵਾਲੀਆਂ ਰਹਿਣਗੀਆਂ ਜੀ।
ਹੂੰ,
ਪੰਦਰਾਂ ਸੌ ਨੌ, ਸੋਲਾਂ ਬਾਨਵੇਂ, ਅਠਾਰਾਂ ਸੰਤਾਲੀ।
ਠੀਕ ਹੈ ਜੀ।
ਕਿਉਂ ਇਹ ਮਤਲਬ ਉਹਨਾਂ ਤੁਹਾਡੇ ਥੋੜ੍ਹਾ ਥੋੜ੍ਹਾ ਸ਼ੋਰਾ ਹੋਏਗਾ, ਉਹ ਸ਼ੋਰੇ ਦਾ ਕਰਕੇ ਲੌਂਗ ਟਾਈਮ ਵਾਲੀ ਵੈਰਾਈਟੀ ਨਹੀਂ ਚੱਲੇਗੀ ਉੱਥੇ।
ਹੂੰ। ਠੀਕ ਹੈ ਜੀ।
ਉੱਥੇ ਸ਼ੋਰਟ ਡਿਊਰੇਸ਼ਨ ਵੈਰਾਈਟੀਆਂ ਚੱਲਣਗੀਆਂ।
ਹੂੰ।
ਉਹ ਵੈਰਾਈਟੀ ਜਲਦੀ ਪੱਕ ਜੇਗੀ ਅਤੇ ਉਹ ਉਹਨੂੰ ਮਤਲਬ ਖਾਰੇ ਪਾਣੀ ਨੂੰ ਉਨਾ ਜ਼ਿਆਦਾ ਉਹ 'ਤੇ ਅਸਰ ਨਹੀਂ ਹੋਏਗਾ।
ਠੀਕ ਹੈ ਜੀ। ਹੂੰ, ਅਸਰ ਨਹੀਂ ਹੋਏਗਾ।
ਜਦੋਂ ਲੰਮ
ਮਤਲਬ ਖਾਰੇ ਪਾਣੀਆਂ ਵਾਸਤੇ ਆਪਾਂ ਸੋਲਾਂ ਬਾਨਵੇਂ, ਪੰਦਰਾਂ ਸੌ ਨੌ ਰეკਮੈਂਡ ਕਰ ਸਕਦੇ ਹਾਂ।
ਪੰਦਰਾਂ ਸੌ ਨੌ, ਅਠਾਰਾਂ ਸੰਤਾਲੀ, ਹਾਂ ਇਹ ਕਰ ਸਕਦੇ ਹਾਂ ਜੀ ਆਪਾਂ।
ਹਾਂ, ਅਠਾਰਾਂ ਸੌ ਉਨਤਾਲੀ ਹੋ ਗਈ।
ਹਾਂ, ਅਠਾਰਾਂ ਸੰਤਾਲੀ,
ਤੇ ਇਹ ਜਿਵੇਂ ਜੀ ਹੁਣ ਆਪਣੀ ਹੋ ਗਈ ਗਿਆਰਾਂ ਇੱਕੀ ਹੋ ਗਈ, ਤੇ ਇੱਧਰਲੀ ਹੋ ਗਈ ਜੀ ਆਹ ਚੌਦਾਂ ਸੌ ਇੱਕ।
ਚੌਦਾਂ ਸੌ ਇੱਕ, ਇਹ ਥੋੜ੍ਹਾ ਮਿੱਠਾ ਪਾਣੀ, ਚੰਗਾ ਪਾਣੀ ਭਾਲਦੀਆਂ ਜੀ।
ਚੰਗੇ ਇੱਕ ਨੰਬਰ ਪਾਣੀ ਵਾਲੀਆਂ।
ਹਾਂ ਹਾਂ, ਕਿਉਂ ਲੌਂਗ, ਹਾਂਜੀ, ਚੰਗੇ ਪਾਣੀ ਭਾਲਦੀਆਂ ਜੀ।
ਹੂੰ, ਇਹ ਚੰਗੇ ਪਾਣੀ ਵਾਲੀਆਂ। ਹੂੰ, ਠੀਕ ਹੈ ਜੀ। ਤੇ ਇਹ ਜਿਵੇਂ ਹੁਣ ਜੀ ਇਹ ਤਾਂ ਆਪਣੇ ਕੋਲੇ ਟ੍ਰੀਟਮੈਂਟ ਵਾਲੇ ਆ ਗਏ, ਇਹ ਬਿਨਾਂ ਟ੍ਰੀਟਮੈਂਟ ਤੋਂ ਵੀ ਆਪਣੇ ਕੋਲੇ ਹੁੰਦੀਆਂ ਨੇ ਜੀ?
ਹਾਂਜੀ ਹਾਂਜੀ, ਬਿਨਾਂ ਟ੍ਰੀਟਮੈਂਟ ਤੋਂ ਵੀ ਹੈ। ਜਿਵੇਂ ਆ ਮਤਲਬ ਸਾਡੀਆਂ ਇਹ ਬਿਨਾਂ ਟ੍ਰੀਟਮੈਂਟ ਵਾਲੀਆਂ।
ਠੀਕ ਹੈ। ਹੂੰ, ਠੀਕ ਹੈ ਜੀ। ਜੇ ਕੋਈ ਮਤਲਬ ਵੀਰ ਬਿਨਾਂ ਟ੍ਰੀਟਮੈਂਟ ਤੋਂ ਲੈਣਾ ਚਾਹੁੰਦਾ ਜੀ, ਤਾਂ ਉਹ ਬਿਨਾਂ ਟ੍ਰੀਟਮੈਂਟ ਤੋਂ ਵੀ ਆਪਣੇ ਤੋਂ ਲੈ ਸਕਦਾ।
ਹਾਂਜੀ ਹਾਂਜੀ ਹਾਂਜੀ, ਇਹ ਬਿਨਾਂ ਟ੍ਰੀਟਮੈਂਟ ਵਾਲੀ ਹੈ ਜੀ, ਦਸ ਕਿਲੋ ਪੈਕਿੰਗ ਹੈ ਜੀ।
ਹੂੰ, ਠੀਕ ਹੈ ਜੀ। ਇਹ ਆਪਣੇ ਕੋਲੇ ਬਿਨਾਂ ਟ੍ਰੀਟਮੈਂਟ ਵਾਲੀ ਆ ਗਈ।
ਹਾਂਜੀ ਹਾਂਜੀ ਹਾਂਜੀ,
ਹੂੰ, ਮਤਲਬ ਇਹ ਤੇ ਦਵਾਈ ਵਗੈਰਾ ਜਿਹੜੀ ਆਪਾਂ ਲਾ ਰਹੇ ਹਾਂ ਉੱਥੇ ਪਿੱਛੇ ਦਿਖਾ ਕੇ ਆਏ ਆਪਣੇ ਦੋਸਤਾਂ ਨੂੰ, ਉਹ ਨਹੀਂ ਇਹਨੂੰ ਲੱਗੀ ਹੋਈ।
ਉਹ ਹਾਂ ਬਿਨ ਹਾਂ ਉਹ ਨਹੀਂ ਲੱਗੀ ਹੋਏਗੀ ਜੀ ਇਹਨੂੰ।
ਹੂੰ, ਪਰ ਉਹ ਉਹ ਬੜਾ ਤੁਸੀਂ ਭੁਲੇਖਾ ਦੂਰ ਕੀਤਾ ਜੀ ਰੰਗ ਵਾਲਾ। ਅਸੀਂ ਤਾਂ ਮਤਲਬ ਆਪਣੇ ਬਹੁਤ ਕਿਸਾਨ ਭਰਾ ਵੀ ਐਵੇਂ ਸਮਝਦੇ ਵੀ ਰੰਗ ਕਿਤੇ ਦਵਾਈ ਆ।
ਉਹ ਰੰਗ ਨੂੰ ਨਹੀਂ, ਰੰਗ ਨੂੰ ਦਵਾਈ ਨਹੀਂ ਨਾ, ਦਵਾਈ ਦਾ ਕਲਰ ਨਹੀਂ ਗਾ ਕੋਈ ਵੀ ਜੀ।
ਹੂੰ ਹੂੰ ਐ ਹੁਣ ਆਪਾਂ ਨੂੰ ਕੀ ਪਤਾ ਜੀ, ਆਪਾਂ ਤਾਂ ਰੰਗ ਲੱਗਿਆ ਦੇਖ ਕੇ ਦਵਾਈ ਸਮਝ ਲੈਂਦੇ।
ਉਹ ਨੇਚਰਲ ਤੋਂ ਥੋੜ੍ਹਾ ਜਿਹਾ ਚੇਂਜ, ਥੋੜ੍ਹਾ ਜਿਹਾ ਚੇਂਜ ਹੁੰਦਾ ਹੈ, ਹਲਕਾ ਜਿਹਾ ਪੀਲਾਪਨ ਆਉਂਦਾ ਜੀ ਉੱਤੇ।
ਹੂੰ ਹੂੰ
ਇਹ ਬਿਨਾਂ ਦਵਾਈ ਵਾਲੀਆਂ ਜੀ ਪ੍ਰੋਡਕਟ ਸਾਰੇ।
ਠੀਕ ਹੈ ਜੀ। ਇਹ ਬਿਨਾਂ ਦਵਾਈ ਵਾਲੇ ਆ ਗਏ।
ਹਾਂ, ਇਹ ਦਸ ਦਸ ਕਿਲੋ ਵਾਲੀ ਪੈਕਿੰਗ ਹੈ ਜੀ।
ਠੀਕ ਹੈ ਜੀ। ਅਲੱਗ ਆਹ ਦਸ ਵਾਲੀ ਆ ਗਈ ਜੀ, ਆਹ ਆਪਣੀ ਆ ਗਈ।
ਹਾਂ, ਇਹ ਇਹ ਪੀ ਆਰ ਛੱਬੀ ਹੈ ਜੀ।
ਹੂੰ, ਠੀਕ ਹੈ ਜੀ। ਇਹ ਪੀ ਆਰ ਛੱਬੀ।
ਪੀ ਆਰ ਛੱਬੀ ਵੀ ਘੱਟ ਟਾਈਮ ਦੀ ਵੈਰਾਈਟੀ ਹੈ, ਇਹ ਲੱਗਦੀ ਆ, ਇਹ ਵੀ ਸ਼ੋਰਟ ਟਾਈਮ ਦੇ ਵਿੱਚ ਚੱਲੇਗੀ ਉੱਧਰ ਤੁਹਾਡੇ ਮੱਕੀ ਦੇ, ਮੂੰਗੀ ਦੇ ਤੇ ਲਾਣਗੇ ਲੋਕ।
ਹੂੰ, ਠੀਕ ਹੈ ਜੀ। ਹੂੰ, ਹਾਂਜੀ ਹਾਂਜੀ। ਪੀ ਆਰ ਛੱਬੀ ਬਹੁਤ ਪਿਛਲੇ ਸਾਲ ਸਾਡੇ ਬਹੁਤ ਲੱਗੀ ਸੀ ਜੀ, ਮਤਲਬ ਕਾਫੀ ਸਾਡੇ ਅੱਧੋਂ ਵੱਧ ਘਰਾਂ ਨੇ ਪੀ ਆਰ ਛੱਬੀ ਲਾਇਆ ਸੀ।
ਹਾਂ ਹਾਂਜੀ ਹਾਂਜੀ ਹਾਂ ਹਾਂ, ਇਹ ਪੀ ਆਰ ਛੱਬੀ ਹੈ ਜੀ।
ਹੂੰ, ਇੱਧਰ ਦੇਖੋ ਦੋਸਤੋ, ਆ ਵੀਰ ਆਪਣਾ ਮਤਲਬ ਮਾਰਕਿੰਗ ਕਰੀ ਜਾਂਦਾ ਹਨਾ ਸਾਰੇ ਬੈਗਾਂ ਤੇ, ਜਿਹੜੇ ਅੱਖਰ ਡੇਟ ਵਗੈਰਾ ਆ ਗਈ ਜੀ ਹਨਾ ਇਹ।
ਹਾਂਜੀ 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 ਹਾਂ,
ਹੂੰ, ਸਾਰਾ ਬੈਚ ਨੰਬਰ ਵਗੈਰਾ। ਤੇ ਇਹ ਆਪਣਾ ਦਸ਼ਮੇਸ਼ ਹਾਈਬ੍ਰਿਡ ਸੀਡ, ਇਹ ਕਿਹੜੇ ਦਾ ਬੈਗ ਆ ਗਿਆ ਜੀ?
ਦਸਵੀਂ ਹਾਈਬ੍ਰਿਡ ਸੀਡ, ਇਹ ਪੀ ਬੀ ਸੋਲਾਂ ਬਾਨਵੇਂ।
ਇਹ ਪੀ ਵੀ ਸੋਲਾਂ ਬਾਨਵੇਂ ਦਾ ਆ ਗਿਆ। ਆਹ ਦੇਖ ਲਓ ਦੋਸਤੋ, ਪੀ ਵੀ ਸੋਲਾਂ ਬਾਨਵੇਂ ਦਾ ਆ ਗਿਆ ਜੀ।
ਹਾਂਜੀ ਹਾਂਜੀ,
ਇਹ ਇਸ ਪ੍ਰਕਾਰ ਦਾ ਬੈਗ ਹੋਊਗਾ Dashmesh hybrid seed D H S. ਆਹ ਆਹ ਮੋਹਰ ਲੱਗੀ ਹੋਊਗੀ ਜੀ, ਆਹ ਮੋਹਰ ਦੀ ਨਿਸ਼ਾਨੀ ਵੀ ਕਰ ਲਓ ਦੋਸਤੋ ਹਨਾ। ਤੇ ਇਹ ਆਪਣੇ ਕਿਹੜੀ ਕਿਹੜੀ ਜਗ੍ਹਾ ਮਿਲ ਜਾਂਦਾ ਜੀ ਡੀਲਰਾਂ ਕੋਲੇ ਜੇ ਆਪਾਂ ਦੇਖੀਏ ਤਾਂ?
ਡੀਲਰ ਪੰਜਾਬ ਦੇ ਵਿੱਚ ਮੁਕਤਸਰ ਹੈ ਜੀ, ਜਲਾਲਾਬਾਦ ਆ, ਫਾਜ਼ਿਲਕਾ ਹੈ, ਮੋਗਾ ਹੈ, ਜਗਰਾਵਾਂ ਹੈ, ਅਤੇ ਇੱਥੇ ਦੂਸਰਾ ਸ਼ਾਹਕੋਟ ਆ, ਮੈਂ ਧਰਮਕੋਟ ਆ, ਇਹ ਸਾਰੀਆਂ ਜਗ੍ਹਾ 'ਤੇ।
ਹੂੰ, ਠੀਕ ਹੈ ਜੀ। ਹੂੰ ਹੂੰ, ਠੀਕ ਹੈ ਜੀ। ਬਠਿੰਡਾ ਜੀ। ਹੂੰ, ਠੀਕ ਹੈ ਜੀ।
ਹੋਰ ਵੀ ਜਿਵੇਂ ਰਾਜਪੁਰਾ ਹੈ, ਹਰਿਆਣੇ ਸਾਰੀ ਜਗ੍ਹਾ 'ਤੇ ਹੈਗੇ ਜੀ ਡੀਲਰ।
ਹੂੰ, ਬਾਕੀ ਇੱਧਰ ਹਰਿਆਣੇ 'ਚ ਤਾਂ ਮਿਲ ਹੀ ਜਾਂਦਾ ਜੀ ਸਾਰੇ।
ਹਾਂਜੀ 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 ਹਾਂ,
ਹਾਂਜੀ, ਹਰਿਆਣਾ 'ਚ ਸਾਰੀ ਜਗ੍ਹਾ 'ਤੇ ਹੈਗਾ। ਤੇ ਜੇ ਕੋਈ ਆਪਣੇ ਕੋਲੇ ਇੱਥੇ ਵਿਜ਼ਿਟ ਕਰਕੇ ਲੈਣਾ ਚਾਹੁੰਦਾ ਜੀ, ਤਾਂ ਆਪਣੀ Factory ਜੀਵਨ ਨਗਰ 'ਚ ਰਹਿ ਗਈ, ਜੀਵਨ ਨਗਰ, ਜ਼ਿਲ੍ਹਾ ਸਰਸਾ।
ਕੋਈ ਮੋਸਟ welcome. ਜੀਵਨ ਨਗਰ ਹੈ ਜੀ, ਜੀਵਨ, ਜ਼ਿਲ੍ਹਾ ਸਰਸਾ, ਰਾਣੀਆਂ ਦੇ ਨੇੜੇ ਹੈ ਜੀ।
ਹਾਂਜੀ। ਹੂੰ, ਰਾਣੀਆਂ ਦੇ ਬਿਲਕੁਲ ਨੇੜੇ ਆ ਗਿਆ।
ਹਾਂਜੀ ਹਾਂਜੀ ਹਾਂ, ਇੱਥੇ ਆਣ ਕੇ ਵੀ ਲੈ ਸਕਦਾ ਹੈ, ਕੋਈ ਦਿੱਕਤ ਨਹੀਂ ਜੀ।
ਹੂੰ, ਠੀਕ ਹੈ ਜੀ। ਹੂੰ, ਤੇ ਇਹ ਫਿਰ ਬੀਜਾਂ ਦਾ ਇਹਨਾਂ ਦਾ ਆਪਣੇ ਪ੍ਰਾਈਸ ਵਗੈਰਾ, ਚਲੋ ਉਹ ਤਾਂ ਆਪਣੇ ਕਨਫਰਮ ਹੋ ਹੀ ਜਾਊਗਾ ਜੀ ਕਾਲ ਵਗੈਰਾ ਕਰਕੇ ਵੀ ਹੋ ਜੂ।
ਹਾਂਜੀ, ਉਹ ਤਾਂ ਜੈਨੂਅਨ ਪ੍ਰਾਈਸ ਹੀ ਰਹਿਣਗੇ ਜੀ, ਕੋਈ ਉਹ ਨਹੀਂ, ਕੋਈ ਵੱਧ ਨਹੀਂ ਲੈ ਰਹੇ ਜੋ ਹੈ।
ਹੂੰ ਹੂੰ, ਠੀਕ ਹੈ ਜੀ। ਤੇ ਸਟਾਕ ਆਪਣੇ ਕੋਲ ਅਵੇਲੇਬਲ ਹੈਗਾ ਜੀ ਪੂਰਾ?
ਹਾਂਜੀ, ਸਟਾਕ ਹੈ ਜੀ ਆਪਣੇ ਕੋਲ, ਸਾਰੇ ਸਾਰੇ ਬੀਜਾਂ ਦਾ ਸਟਾਕ ਹੈ।
ਹੂੰ, ਸਾਰੇ ਬੀਜਾਂ ਦਾ? ਠੀਕ ਹੈ ਜੀ।
ਜਿਵੇਂ ਕਿਸਾਨ ਨੇ ਚੌਦਾਂ ਸੌ ਇੱਕ ਲਾ ਰਹੇ ਪਿਛਲੇ ਅੱਛਾ ਚੰਗਾ ਭਾਅ ਮਿਲ ਰਿਹਾ ਉਹਨੂੰ ਕਿਸਾਨ ਨੂੰ।
ਹਾਂਜੀ, ਜਿਵੇਂ ਦੋ ਸਾਲਾਂ ਤੋਂ ਬਾਅਦ ਦਾ ਬਾਸਮਤੀ ਦਾ ਜ਼ਿਆਦਾ, ਹਾਂਜੀ।
ਦੋ ਸਾਲ ਤੋਂ ਬਾਸਮਤੀ ਦੇ ਰੇਟ ਬਾਜ਼ਾਰ ਦੇ ਵਿੱਚ ਕਾਫੀ ਅੱਛੇ ਮਿਲ ਰਹੇ ਆ, ਵਧੀਆ ਰੇਟ ਮਿਲ ਰਿਹਾ।
ਹੂੰ, ਵਧੀਆ ਰੇਟ ਮਿਲ ਰਹੇ ਆ।
ਉਹਦੇ 'ਚ ਮਤਲਬ ਕਿਸਾਨ ਨੇ ਬਾਸਮਤੀ ਵੱਲ ਨੂੰ ਵਧਿਆ, ਪੀਅਰ ਦੀਆਂ ਵੈਰਾਈਟੀਆਂ ਤੋਂ ਘਟਿਆ ਬਾਸਮਤੀ ਜ਼ਿਮੀਂਦਾਰ ਦੋ ਸਾਲਾਂ ਦਾ, ਅਤੇ ਉਹ ਇਹਦੇ 'ਚ ਅੱਗੇ ਆਇਆ।
ਹੂੰ। ਹਾਂਜੀ। ਠੀਕ ਹੈ ਜੀ।
ਚੌਦਾਂ ਸੌ ਇੱਕ ਜਿਹੜਾ ਹੈ ਉਹਨੂੰ ਫਾਰਮਰ ਪਸੰਦ ਕਰ ਰਿਹਾ ਹੈ, ਕਿਉਂ ਉਹਦਾ ਪੰਜ ਸੱਤ ਸੌ ਰੁਪਈਆ ਜ਼ਿਆਦਾ ਮਿਲਦਾ, ਪੰਜ ਛੇ ਸੌ ਰੁਪਈਆ ਬਾਜ਼ਾਰ ਦੂਜੀਆਂ ਵੈਰਾਈਟੀਆਂ ਨਾਲੋਂ।
ਹੂੰ। ਹਾਂਜੀ। ਹੂੰ।
ਪਰ ਉਹ ਵੈਰਾਈਟੀ ਲੌਂਗ ਡਿਊਰੇਸ਼ਨ ਵੈਰਾਈਟੀ ਆ, ਉਹਦਾ ਧਿਆਨ ਵੱਧ ਰੱਖਣਾ ਪੈਂਦਾ।
ਹੂੰ। ਵੱਧ ਖਿਆਲ ਵੱਧ ਰੱਖਣਾ।
ਝੰਡਾ ਰੋਗ ਝੰਡਾ ਰੋਗ ਨਾ ਆਵੇ ਉਹਦੇ ਵਾਸਤੇ ਟਰੀਟਮੈਂਟ ਕਰਨੇ ਪੈਂਦੇ ਆ।
ਹੂੰ।
ਉਹ ਕੁਛ ਤਾਂ ਅਸੀਂ ਸ਼ੁਰੂਆਤੀ ਦਵਾਈਆਂ 'ਤੇ ਲਾਤਾ, ਬਾਕੀ ਕਿਸਾਨ ਵੀ ਉਹਦੀ ਕੇਅਰ ਕਿਸਾਨ ਵੀ ਕੇਅਰ ਕਰੇਗਾ ਗਾਂ, ਕਿ ਉਹ ਲੌਂਗ ਟਾਈਮ ਵੈਰਾਈਟੀ ਹੈ, ਲੌਂਗ ਟਾਈਮ ਨੂੰ ਜ਼ਰੂਰਤ ਹੈ ਉਹਨੂੰ ਸਾਂਭਣ ਦੀ, ਫਿਰ ਈਲਡ ਉਹਦੇ।
ਹਾਂਜੀ। ਕਿਸਾਨ ਨੂੰ ਵੀ ਥੋੜ੍ਹਾ ਜਿਹਾ ਖਿਆਲ ਰੱਖਣਾ ਪੈਂਦਾ। ਹੂੰ। ਹੂੰ।
ਪਰ ਕਿਸਾਨ ਖੁਸ਼ ਆ ਉਹਦੇ ਤੋਂ, ਉਹਨੂੰ ਪੈਸੇ ਚੰਗੇ ਬਣ ਜਾਂਦੇ ਉਹਦੇ।
ਹੂੰ, ਖੁਸ਼ ਆ ਉਹਦੇ ਤੋਂ। ਹੂੰ, ਵੱਡੀ ਗੱਲ ਆਮਦਨ ਆਪਾਂ ਨੂੰ ਮੈਟਰ ਕਰਦੀ ਹੈ ਜੀ ਨਾ, ਮਿਹਨਤ ਤੋਂ ਨਹੀਂ ਕਿਸਾਨ ਡਰਦਾ।
ਆਮਦਨ ਝਾੜ ਉਹਦਾ ਵੱਧ ਆ ਰਿਹਾ, ਹਾਂ ਝਾੜ ਵੀ ਵਧਿਆ ਅਤੇ ਪਲੱਸ ਰੇਟ ਵੀ ਬਾਜ਼ਾਰ ਚਾਰ ਪੰਜ ਸੌ ਵਧਿਆ ਉਹਦਾ, ਪੰਜ ਛੇ ਸੌ, ਚਾਰ ਸੌ ਤੋਂ ਲੈ ਕੇ ਛੇ ਸੌ ਤੱਕ ਵਧਿਆ।
ਹਾਂਜੀ। ਹੂੰ। ਹੂੰ। ਹੂੰ।
ਫਿਰ ਉਹ ਕਿਸਾਨ ਉੱਧਰ ਨੂੰ ਜਾ ਰਿਹਾ।
ਹੂੰ। ਉਧਰ ਨੂੰ ਜਾ ਰਿਹਾ ਜੀ।
ਸਤਾਰਾਂ ਅਠਾਰਾਂ ਵੀ ਮਤਲਬ ਇਹਦੀ ਉੱਧਰ ਨੂੰ ਵੀ ਕਿਸਾਨ ਜਾ ਰਿਹਾ।
ਹੂੰ। ਉਧਰ ਨੂੰ ਜਾ ਰਿਹਾ, ਮਤਲਬ ਜ਼ਿਆਦੇ ਹੁਣ, ਕਿਉਂਕਿ ਜੀ ਇਹ ਆਪਣੀ ਮੇਰੇ ਏਰੀਏ 'ਚ ਵੀ ਜਾਣ ਲੱਗ ਗਈ ਜੀ ਆਹ ਆਪਣੀ ਸੋਲਾਂ ਬਾਨਵੇਂ ਚੌਦਾਂ ਸੌ ਦੋ।
ਹਾਂ ਹਾਂਜੀ, ਹਾਂ ਹਾਂ ਹਾਂ, ਇੱਧਰ ਜਾ ਰਿਹਾ ਬਠਿੰਡਾ, ਮੁਕਤਸਰ, ਮਲੋਟ ਸਾਰੇ ਜਾ ਰਹੇ ਆ।
ਹੂੰ। ਹਾਂਜੀ। ਹੂੰ, ਇਸ ਵਾਰ ਮਤਲਬ ਬਹੁਤ ਬਹੁਤ ਰੁਝਾਨ ਆ ਜੀ ਇੱਧਰ ਇਸ ਕੰਨੀ ਤੇ।
ਹਾਂਜੀ ਹਾਂਜੀ, ਹਾਂ ਹਾਂ, ਅੱਗੇ ਨਾਲੋਂ ਵਧਿਆ ਸਾਰੇ।
ਹੂੰ, ਸਾਰੇ ਵਧੇ ਆ ਜੀ। ਤੇ ਜਿਵੇਂ
ਪਹਿਲੇ ਹਰਿਆਣੇ ਦਾ ਕਿਸਾਨ ਹੀ ਬਾਸਮਤੀ ਲਾਉਂਦਾ ਸੀ, ਹੁਣ ਪੰਜਾਬ ਦਾ ਕਿਸਾਨ ਵੀ ਇਹਦੇ 'ਚ ਲਾ ਰਿਹਾ ਜੀ ਇੱਧਰ।
ਕਿਸਾਨ, ਪੰਜਾਬ ਦਾ ਕਿਸਾਨ ਵੀ ਵੱਧ ਹੋ ਗਿਆ ਜੀ ਇੱਧਰ ਇੰਟਰਸਟਡ। ਪਹਿਲਾਂ ਸਾਡੇ ਘੱਟ ਘੱਟ ਟਾਈਮ ਵਾਲੀ ਵੈਰਾਈਟੀ ਕੰਨੀ ਜ਼ਿਆਦਾ ਉਹ ਕਰਦੇ ਸੀ।
ਪੀਰ ਦੇ ਵਿੱਚ ਜ਼ਿਆਦਾ ਸੀ ਕਿ ਹਰਿਆਣੇ ਦੇ ਨਾਲ ਲੱਗਦਾ ਏਰੀਆ ਕਾਫੀ ਬਾਸਮਤੀ 'ਚ ਕਨਵਰਟ ਹੋ ਗਿਆ ਜੀ।
ਹੂੰ। ਹਾਂਜੀ, ਕਾਫੀ ਬਾਸਮਤੀ 'ਚ ਕਨਵਰਟ ਹੋ ਗਿਆ। ਮੇਰਾ ਵੀ ਜਿਵੇਂ ਮੇਰੇ ਪਿੰਡ ਵੀ ਬਾਰਡਰਾਂ ਤੇ ਰਹਿ ਗਈ ਜੀ ਹਰਿਆਣੇ ਦੇ ਤੇ ਤੇ ਕਾਫੀ ਮਤਲਬ ਇਹ ਉਹੀ ਗੱਲ ਵੀ ਜੀ ਥੋੜਾ ਬਹੁਤਾ ਆਪਾਂ ਨੂੰ ਵੀ ਬਦਲਾਅ ਕਰਨਾ ਪਊਗਾ, ਸਾਰਾ ਸਿਸਟਮ ਕਰਨਾ ਪੈਂਦਾ ਜੀ, ਹਨਾ।
ਹਾਂਜੀ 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 ਹਾਂਜੀ, ਹਾਂ ਹਾਂ,
ਤੇ ਮੈਨੂੰ ਅੰਕਲ ਜੀ ਇੱਕ ਜਾਣਕਾਰੀ ਹੋਰ ਦਿਓ ਜੀ, ਵੀ ਇਹ ਤਾਂ ਹੋ ਗਿਆ ਮੰਨ ਕੇ ਚਲੋ ਆਪਣਾ ਝੋਨੇ ਵਾਲਾ ਸੀਜ਼ਨ ਸਾਰਾ, ਹਨਾ, ਝੋਨੇ ਵਾਲੇ ਬੀਜ ਵੀ ਆਪਣੇ ਕੋਲ, ਮਤਲਬ ਅੰਕਲ ਕੋਲ ਦੋਸਤੋ ਸਾਰੀ ਵੈਰਾਈਟੀ ਮਿਲ ਜਾਂਦੀ ਆ।
ਹਾਂਜੀ ਹਾਂਜੀ ਹਾਂਜੀ, ਬਾਸਮਤੀ ਸਾਰੀ ਵੈਰਾਈਟੀ ਹੈ ਜੀ।
ਹੂੰ, ਬਾਸਮਤੀ ਸਾਰੀ ਵੈਰਾਈਟੀ ਆ, ਕਿਉਂਕਿ ਜਦੋਂ ਹਰਿਆਣੇ ਦੀਆਂ ਇੱਕ ਵੱਡੀਆਂ ਫਰਮਾਂ ਚੋਂ ਇੱਕ ਫਰਮ ਆ ਦੋਸਤੋ। ਤੇ ਮਾੜਾ ਜਿਹਾ ਕਣਕ ਬਾਰੇ ਵੀ ਪਾਓ ਜੀ ਚਾਨਣਾ। ਕਣਕ ਵੀ ਫਿਰ ਐਗਰੀਮੈਂਟ ਤੇ ਉਹ ਪ੍ਰੋਗਰਾਮਿੰਗ ਵਾਲਾ ਸਿਸਟਮ ਕਰ ਦਿਓ।
ਹਾਂ, ਉਹ ਉਹ ਸੇਮ ਉਹੀ ਪ੍ਰੋਸੈਸ ਸਾਰਾ।
ਹੂੰ, ਠੀਕ ਹੈ ਜੀ।
ਉਹ ਪ੍ਰੋਗਰਾਮ ਫਾਰਮਰ ਨੂੰ ਪ੍ਰੋਗਰਾਮ ਦਿੱਤਾ ਜਾਂਦਾ, ਫਾਰਮਰ ਲੈ ਕੇ ਅਸੀਂ ਵਿਜ਼ਿਟ ਕਰਦੇ ਹਾਂ, ਸਾਰੀ ਚੀਜ਼ ਵੇਖੀ ਜਾਂਦੀ ਆ, ਰੋਗਿੰਗ ਕਰਾਈ ਜਾਂਦੀ ਉਹਦੇ ਚੋਂ, ਦੇਖਿਆ ਜਾਂਦਾ ਹੈ ਕੋਈ ਮਿਕਸਿੰਗ ਤਾਂ ਨਹੀਂ ਗੀ, ਉਹ ਜੇ ਹੈ ਤਾਂ ਪੌਦੇ ਕਢਾਏ ਜਾਂਦੇ ਬਾਹਰ।
ਹੂੰ। ਹੂੰ। ਠੀਕ ਹੈ ਜੀ। ਹੂੰ। ਜੀ। ਹਾਂਜੀ। ਹੂੰ, ਮੰਨ ਕੇ ਚੱਲੋ ਜੀ ਜਿਵੇਂ ਕੋਈ ਕਿਸਾਨ ਪ੍ਰੋਗਰਾਮਿੰਗ ਵਾਲਾ ਇਹ ਸਿਸਟਮ ਕਰਾਉਣਾ ਚਾਹੁੰਦਾ ਜੀ ਐਗਰੀਮੈਂਟ ਵਾਲਾ, ਤਾਂ ਇਹ ਕਿੱਥੋਂ ਤੱਕ ਕਰ ਲੈਂਦੇ ਹੋ ਜੀ, ਆਪਣੇ ਲੋਕਲ ਹੈ ਕਿ?
ਹੂੰ ਜੀ, ਇਹ ਨਾ ਜੀ ਜ਼ਿਆਦਾ ਦੂਰੀ 'ਤੇ ਤਾਂ ਫਿਰ ਮਤਲਬ ਕਿਸਾਨ ਨੂੰ ਨਹੀਂ ਵਾਰਾ ਖਾਏਗਾ, ਇਹ ਤਾਂ ਨੇੜੇ ਵਾਲਾ ਜਿਹੜਾ ਕਿਸਾਨ ਆ ਉਹ ਹੀ ਸਾਡੇ ਨਾਲ ਐਗਰੀਮੈਂਟ ਰਹੇਗਾ, ਉਹ ਹੀ ਰਹੇਗਾ ਜੀ ਉਹਦੇ 'ਚ।
ਹੂੰ। ਹੂੰ। ਹੂੰ, ਨੇੜੇ ਵਾਲਾ ਕਿਸਾਨ ਹੀ ਰਹਿੰਦਾ ਜ਼ਿਆਦਾ।
ਹਾਂਜੀ ਹਾਂਜੀ, ਹਾਂ, ਉਹ ਹੀ ਰਹਿੰਦਾ ਜੀ।
ਠੀਕ ਹੈ ਜੀ। ਤੇ ਉਹ 'ਚ ਕੀ ਫੈਸਿਲਿਟੀਜ਼ ਮਿਲਦੀਆਂ ਜੀ ਕਿਸਾਨ ਨੂੰ?
ਉਹ 'ਚ ਮੰਡੀ ਨਾਲੋਂ ਵੱਧ ਪੈਸੇ ਦਿੰਦੇ ਜੀ ਅਸੀਂ ਕਿਸਾਨ ਨੂੰ, ਉਹ ਸਾਡੇ ਤੋਂ ਮਤਲਬ ਦੋ ਰੁਪਏ ਵੱਧ ਬਣ ਜਾਂਦੇ ਉਹਦੇ।
ਹੂੰ, ਠੀਕ ਹੈ ਜੀ। ਹੂੰ। ਹਾਂਜੀ ਹਾਂਜੀ, ਇਹ ਤਾਂ ਹੈ।
ਬਾਕੀ ਅਸੀਂ ਵਿਜ਼ਿਟ ਕਰਦੇ, ਉਹਨੂੰ ਦੱਸਦੇ ਰਹਿੰਦੇ ਹਾਂ ਜੀ ਵੀ ਐਂ ਕਰ, ਐਂ ਕਰ ਲਾ, ਆਹ ਚੀਜ਼ ਦੀ ਸਪਰੇਅ ਕਰ ਲਾ, ਇਹ ਆਹ ਕਰ ਲਾ।
ਹੂੰ। ਹਾਂਜੀ ਹਾਂ। ਹੂੰ, ਮਤਲਬ ਇੱਕ ਤੁਹਾਡੀ ਵੀ ਜ਼ਿੰਮੇਵਾਰੀ ਹੋ ਜਾਂਦੀ ਹੈ ਫਸਲ ਸੰਭਾਲਣ ਦੀ।
ਹਾਂਜੀ ਹਾਂਜੀ, ਹਾਂ ਹਾਂ, ਕਿਉਂ ਉਹ ਵਧੀਆ ਪੈਦਾ ਕਰੇਗਾ, ਸਾਨੂੰ ਵਧੀਆ ਸੀਡ ਮਿਲੇਗਾ, ਅਸੀਂ ਅੱਗੇ ਵਧੀਆ ਸੀਡ ਦੇਵਾਂਗੇ, ਸਾਡਾ ਵੀ ਉਹਦੇ 'ਚ ਮਤਲਬ ਵੱਧ ਜਾਂਦਾ ਹੈ, ਕੰਟਰੀਬਿਊਸ਼ਨ ਵੱਧ ਜਾਂਦਾ ਜੀ।
ਹੂੰ। ਹੂੰ। ਹਾਂਜੀ, ਇਹ ਚੀਜ਼ ਹੈ। ਹੂੰ, ਵੱਧ ਜਾਂਦਾ ਜੀ। ਹਾਂਜੀ ਹਾਂ।
ਇਹ ਚੀਜ਼ਾਂ ਸਾਰੀਆਂ ਮਤਲਬ ਮਿਲ ਕੇ ਬਣਦੀਆਂ, ਫਾਰਮਰ ਨੂੰ ਵੱਧ ਈਲਡ ਆ ਜਾਂਦੀ ਆ, ਵੱਧ ਪੈਸੇ ਬਣ ਜਾਂਦੇ ਆ, ਸਾਨੂੰ ਚੰਗਾ ਸੀਡ ਬਣ ਮਿਲ ਜਾਂਦਾ ਜੀ।
ਮਿਲ ਕੇ। ਹੂੰ। ਹੂੰ, ਇਹ ਚੀਜ਼ ਆ ਜਾਂਦੀ ਹੈ ਜੀ।
ਹਾਂਜੀ ਹਾਂਜੀ ਹਾਂ ਹਾਂ।
ਤੇ ਹੁਣ ਜੀ ਜਿਵੇਂ ਆਪਣੇ ਪੰਜਾਬ 'ਚ ਤਾਂ ਆਪਣੇ ਦੋਸਤਾਂ ਨੂੰ ਵੀ ਜਿਵੇਂ ਦੱਸਿਆ ਸੀਗਾ ਵੀ ਕਾਫੀ ਜਗ੍ਹਾ ਤੇ ਜਿਹੜੀ ਆਪਣੇ ਡੀਲਰਾਂ ਕੋਲ ਜਿਹੜਾ ਆਪਣਾ ਬੀਜ ਜਾਂਦਾ ਆਪਣਾ ਦਸ਼ਮੇਸ਼ ਹਾਈਬ੍ਰਿਡ ਸੀਡ, ਤੇ ਵਿਜ਼ਿਟ ਕਰਨ ਵਾਲੇ ਭਰਾ ਆਪਣੇ ਜੀਵਨ ਨਗਰ ਵਿਜ਼ਿਟ ਕਰਕੇ ਫੈਕਟਰੀ 'ਚ ਆ ਸਕਦੇ ਆ।
ਹਾਂਜੀ ਹਾਂਜੀ
ਲੋਕੇਸ਼ਨ ਦੋਸਤੋ ਤੁਹਾਨੂੰ ਦਿਖਾ ਦਿੰਦੇ ਆ, ਤੁਸੀਂ ਜਹਾਜ਼ ਵਾਲਾ ਸ਼ਾਟ ਦੇਖ ਲਓ, ਮਤਲਬ ਕਿੱਥੇ ਕਿਤੇ ਰਹਿ ਗਿਆ। ਜੀਵਨ ਨਗਰ ਦੇ ਆਪਣੇ ਸੰਤ ਨਗਰ ਪਿੰਡ ਤੋਂ ਨਿਕਲਣ ਸਾਰ ਸਿੱਧੀ ਰੋਡ ਹੀ ਹੈ ਜੀ ਹਨਾ, ਸਿੱਧੀ ਮੇਨ ਰੋਡ ਤੇ ਆ ਗਈ ਫੈਕਟਰੀ ਆਪਣੀ।
ਹਾਂਜੀ ਹਾਂਜੀ ਹਾਂ, ਸਿੱਧਾ ਹੀ ਰੋਡ। ਹਾਂਜੀ ਹਾਂਜੀ, ਸਿੱਧਾ ਰੋਡ ਤੇ ਹੀ ਹੈ।
ਹੂੰ ਤੇ ਬਾਕੀ ਆ ਆ ਗਿਆ ਦਫ਼ਤਰ ਅੰਕਲ ਹੋਰਿਆਂ ਦਾ, ਤੇ ਪੂਰਾ ਆਪਣਾ ਜੱਟੂ ਸੌਦਾ ਸਾਰਾ, ਕੋਈ ਐ ਨਹੀਂ ਹੈ ਵੀ ਇੱਕ ਹੁੰਦਾ ਜੀ ਹਨਾ, ਹਰ ਕੋਈ ਕੰਮ ਹੁੰਦਾ ਵੀ ਪਰਦੇ ਜੇ ਚ ਕਰਦੇ ਨੇ ਵੀ ਲੋਕ ਛੁਪ ਕੇ ਵਾਲੇ ਸਾਹਮਣੇ ਹੈ ਜੀ ਸਾਰਾ ਕੁਝ, ਤੇ ਉਹ ਵੀ ਸਪਰੇਅ ਦਵਾਈ ਪਾਉਂਦੇ ਨੇ, ਸਾਰਾ ਸਾਹਮਣੇ A to Z।
ਨਹੀਂ,
ਤੇ ਹੋਰ ਕੋਈ ਜੀ ਜਾਣਕਾਰੀ ਜੋ ਮੈਂ ਕਈ ਵਾਰੀ ਪੁੱਛਣਾ ਭੁੱਲ ਗਿਆ ਹੋਵਾਂ, ਕੋਈ ਆਪਣੇ ਦੋਸਤਾਂ ਨੂੰ ਦੱਸਣਾ ਚਾਹੁੰਦੇ ਹੋ ਤੁਸੀਂ?
ਬਸ ਹਾਲ ਸੀਡ ਟਰੀਟਮੈਂਟ ਬਾਰੇ ਆ ਜਾਂ ਬਾਸਮਤੀ ਬਾਰੇ, ਉਹ ਸਾਰੀਆਂ ਆ ਗਈਆਂ ਜੀ ਆਪਣੀਆਂ।
ਹੂੰ ਹਾਂਜੀ। ਹੂੰ ਤੇ ਬੀਜਾਂ 'ਚ ਤਾਂ ਦੋਸਤੋ ਵੀ ਮੈਂ ਗਾਰੰਟੀ ਲੈ ਸਕਦਾ ਵੀ ਕੋਈ ਕਮੀ ਪੇਸ਼ੀ ਨਹੀਂ, ਬੀਜ ਤੁਹਾਨੂੰ ਉੱਨੀ ਨਹੀਂ ਮਿਲਦਾ, ਇੱਕੀ ਮਿਲੂਗਾ।
ਇੱਕੀ ਮਿਲੇਗਾ, ਇੱਕ ਨੰਬਰ ਬੀਜ ਮਿਲੇਗਾ ਜੀ।
ਹਾਂਜੀ, ਇੱਕ ਨੰਬਰ ਬੀਜ ਮਿਲੇਗਾ। ਤੇ ਬਾਕੀ ਦੋਸਤੋ ਹੂੰ ਆਪਣੇ ਆਪ ਆਉਂਗੇ, ਸਹੀ ਗੱਲ ਹੈ ਜੀ।
ਬਾਕੀ ਇੱਕ ਸਾਲ ਲਾਓਗੇ, ਅਗਲੇ ਸਾਲ ਆਪਣੇ ਆਪ ਤੁਸੀਂ ਆਓਗੇ ਫਿਰ ਦੁਬਾਰਾ। ਹਾਂਜੀ ਹਾਂਜੀ।
ਮੈਨੂੰ ਅੰਕਲ ਜਦੋਂ ਅਸੀਂ ਦੋਸਤੋ ਵੀਡੀਓ ਮਤਲਬ ਮੈਂ ਕਿਹਾ ਜੀ ਕਰਦੇ ਹਾਂ ਆਪਾਂ, ਮਾੜਾ ਜਿਹਾ ਦੱਸੀਏ ਵੀ ਆਪਣੇ ਦੋਸਤਾਂ ਨੂੰ ਹਨਾ, ਤੇ ਅਸੀਂ ਵੀਡੀਓ ਕਰਨ ਆਏ ਹੋਏ ਸੀ ਘੋੜੇ ਦੀ, ਮੈਂ ਕਿਹਾ ਚਲੋ ਆਪਣੇ ਕਿਸਾਨ ਭਰਾਵਾਂ ਦੇ ਜਾਣਕਾਰੀ ਵਾਲੀ ਵੀਡੀਓ ਅੱਜ ਆਪਾਂ ਬਣਾ ਕੇ ਚੱਲਦੇ ਹਾਂ। ਤੇ ਅੰਕਲ ਕਹਿੰਦਾ ਵੀ ਐਂ ਕਰਕੇ ਵੀ ਖਲਾਰਾ ਪਿਆ ਪਿਆ, ਮੈਂ ਕਿਹਾ ਜੀ ਆਪਾਂ ਇਹ ਚੀਜ਼ ਤਾਂ ਆਪਾਂ ਦਿਖਾਉਣੀ ਆਪਣੇ ਦੋਸਤਾਂ ਨੂੰ ਹਨਾ, ਵੀ ਕਿਵੇਂ ਸਾਰਾ ਕੰਮ ਚੱਲਦਾ, ਕਿਵੇਂ ਵਰਕ ਕਰਦਾ ਹਨਾ, ਵੀ ਆਪਾਂ ਪ੍ਰੀ ਪਲਾਨ ਤਾਂ ਆਪਾਂ ਵੀਡੀਓ ਬਣਾਉਣੀ ਨਹੀਂ ਹੈਗੀ ਹਨਾ, ਵੀ ਸਾਰਾ ਦਿਖਾ ਕੇ ਆਪਾਂ ਸਿਸਟਮ ਜ਼ਹਿਰ ਜਿਹਾ ਚੱਲ ਰਿਹਾ ਹੋਰ ਜੀ ਦਿਖਾਉਣਾ। ਤੇ ਉਹ ਜੀ ਮਸਾਂ ਮਸਾਂ ਮੈਂ ਬਣਾਇਆ। ਬਾਕੀ ਅੰਕਲ ਬਹੁਤ ਬਹੁਤ ਧੰਨਵਾਦ ਜੀ ਤੁਹਾਡਾ, ਬਹੁਤ ਸੋਹਣਾ ਕੰਮ ਆ।
ਠੀਕ ਹੈ, ਠੀਕ ਹੈ। ਤੁਹਾਡਾ ਵੀ ਬਹੁਤ ਬਹੁਤ ਧੰਨਵਾਦ ਅਮਰ ਜੀ ਇੱਥੇ ਆਉਣ ਦਾ।
ਹਾਂ, ਤੇ ਐਂ ਕਿਸਾਨਾਂ ਦਾ ਫਾਇਦਾ ਕਰਦੇ ਰਹੋ ਜੀ, ਭਰਾਵਾਂ ਦਾ ਆਪਣੇ ਦਾ ਵਧੀਆ ਚੰਗੇ ਚੰਗੇ ਬੀਜ ਦਿੰਦੇ ਰਹੋ।
ਠੀਕ ਹੈ, ਠੀਕ ਹੈ, ਜ਼ਰੂਰ ਜ਼ਰੂਰ ਮਿਲਾਂਗੇ ਜੀ ਦੁਬਾਰਾ ਆਪਾਂ।
ਹਾਂਜੀ ਹਾਂਜੀ, ਕਿਉਂਕਿ ਇੱਕ ਮੈਨੂੰ ਲੱਗਦਾ ਅੰਕਲ ਵੀ ਆਪਾਂ ਕਹਿੰਦੇ ਹੁੰਦੇ ਨੇ ਘਰ ਦੀ ਨਿਉ ਜਿਹੜੀ ਮਜ਼ਬੂਤ ਹੋਵੇ ਹਨਾ, ਤੇ ਉਵੇਂ ਜੇਕਰ ਇੱਕ ਪੌਦਾ ਜੀ, ਜੇ ਪੌਦੇ ਦੀ ਜੜ ਮਜ਼ਬੂਤ ਹੋਊਗੀ ਤਾਂ ਪੌਦਾ ਵਧੀਆ ਗਰੋਥ ਕਰੂ, ਚੰਗਾ ਝਾੜ ਦੇਊ।
ਹਾਂਜੀ ਹਾਂਜੀ। ਚੰਗਾ ਸੀਡ ਹੈ, ਚੰਗਾ ਸੀਡ ਲਓਗੇ, ਚੰਗੀ ਈਲਡ ਆਏਗੀ, ਉਹਦਾ ਜੜ੍ਹਾਂ ਮਜ਼ਬੂਤ ਹੋਣਗੀਆਂ ਜੀ।
ਹੂੰ ਹਾਂਜੀ, ਜੜ੍ਹਾਂ ਮਜ਼ਬੂਤ ਹੋਣਗੀਆਂ, ਇਹ ਨਿਉ ਹੀ ਹੈ ਜੀ, ਬੀਜ ਇੱਕ ਨਿਉ ਹੀ ਆ ਹਨਾ।
ਹਾਂਜੀ, ਬਿਲਕੁਲ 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 ਜੀ, ਬਿਲਕੁਲ
ਤੇ ਜੇ ਚੰਗਾ ਬੀਜ ਚੰਗਾ ਬੀਜਾਂਗੇ ਤਾਂ ਦੋਸਤੋ ਝਾੜ ਵੀ ਚੰਗਾ ਹੋਊਗਾ, ਆਪਣੇ ਖਰਚੇ ਰੇਹਾਂ ਸਪਰੇਹਾਂ ਦੇ ਵੀ ਬਚਣਗੇ ਹਨਾ।
ਬਿਲਕੁਲ ਬਿਲਕੁਲ ਜੀ, ਬਿਲਕੁਲ ਜੀ, ਬਿਲਕੁਲ
ਸਪਰੇਹਾਂ ਤਾਂ ਜੇ ਆਪਣੀਆਂ ਦੋ ਸਪਰੇਹਾਂ ਵੀ ਬਚ ਗਈਆਂ ਜੀ, ਪਨੀਰੀ ਦੀਆਂ ਦੋ ਬਚ ਗਈਆਂ, ਜਾਂ ਲਾ ਲਓ ਜੀਰੀ ਦੀਆਂ ਦੋ ਬਚ ਗਈਆਂ ਅੱਗੇ, ਤੇ ਬਹੁਤ ਫਾਇਦਾ ਹੋ ਜਾਂਦਾ।
ਬਿਲਕੁਲ ਜੀ, ਬਿਲਕੁਲ।
ਬਾਕੀ ਦੋਸਤੋ ਵੀਡੀਓ ਆਪਣੇ ਸਾਰੇ ਕਿਸਾਨ ਭਰਾਵਾਂ ਨਾਲ ਅੱਗੇ ਸ਼ੇਅਰ ਕਰਿਓ ਜੀ, ਤੇ ਕਮੈਂਟ ਕਰਕੇ ਵੀ ਜਰੂਰ ਦੱਸਿਓ। ਜੇਕਰ ਕੋਈ ਵੀ ਭਰਾ ਵਿਜ਼ਿਟ ਕਰਨਾ ਚਾਹੁੰਦਾ ਇੱਥੇ ਵਿਜ਼ਿਟ ਕਰਕੇ ਵੀ ਬੀਜ ਲੈ ਸਕਦਾ, ਨਹੀਂ ਤਾਂ ਡੀਲਰ ਤੋਂ ਤੁਸੀਂ ਪਤਾ ਕਰ ਲਓ, ਤੁਹਾਨੂੰ ਗੱਟੇ ਸਾਰੇ ਆਪਾਂ ਦਿਖਾਤੇ। ਬਹੁਤ ਬਹੁਤ ਧੰਨਵਾਦ ਜੀ ਸਾਰੇ ਭਰਾਵਾਂ ਦਾ।
ਧੰਨਵਾਦ ਜੀ, ਬਹੁਤ ਬਹੁਤ ਧੰਨਵਾਦ।